ਔਲਾਦ ਦੀ ਖਾਤਰ ਇੱਕ ਪਤਨੀ ਆਪਣੇ ਪਤੀ ਦਾ ਦੂਜਾ ਵਿਆਹ ਕਰਦੀ ਹੈ ਤੇ ਬੱਚਾ ਲੈ ਕੇ ਉਸ ਦੂਜੀ ਪਤਨੀ ਨੂੰ ਘਰੋਂ ਕੱਢ ਦਿੰਦੀ ਹੈ। ਜਦੋਂ ਉਹ ਮੁੰਡਾ ਜਵਾਨ ਹੁੰਦਾ ਹੈ, ਉਹਦੇ ਅੰਦਰ ਆਪਣੀ ਮਾਂ ਦੇ ਪ੍ਰਤੀ ਮਮਤਾ ਉਹਨੂੰ ਟਿਕਣ ਨਹੀਂ ਦਿੰਦੀ, ਬੇਚੈਨ ਰੱਖਦੀ ਹੈ। ਕੀ ਉਹ ਅਖੀਰ 'ਚ ਆਪਣੀ ਮਾਂ ਨੂੰ ਲੱਭ ਪਾਉਂਦਾ ਹੈ ਜਾਂ ਨਹੀਂ, ਇਸੇ ਕਹਾਣੀ ਤੇ ਅੱਜ ਗੱਲਬਾਤ ਕਰਾਂਗੇ। ਅੱਜ ਦੀ ਕਹਾਣੀ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਆਸ-ਪਾਸ ਦੀ ਹੈ। ਘਰ ਵਿੱਚ ਦੋਵੇਂ ਜੀ, ਜਗਰੂਪ ਸਿੰਘ ਆਪ ਤੇ ਉਹਦੇ ਘਰ ਵਾਲੀ ਬਸੰਤ ਕੌਰ, ਤੇ ਕੁਝ ਨੌਕਰ ਚਾਕਰਾਂ ਤੋਂ ਬਿਨਾਂ ਜੇ ਉਸ ਪਰਿਵਾਰ 'ਚ ਕੋਈ ਕਮੀ ਹੈ ਤਾਂ ਇੱਕ ਔਲਾਦ ਦੀ ਕਮੀ ਹੈ। ਜਗਰੂਪ ਸਿੰਘ ਤੇ ਉਹਦੀ ਪਤਨੀ ਨੇ ਕਈ ਵਾਰੀ ਰਿਸ਼ਤੇਦਾਰੀਆਂ 'ਚੋਂ ਜਵਾਕ ਗੋਦ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਇਹ ਕੋਸ਼ਿਸ਼ ਅਸਫਲ ਰਹੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਕੋਈ ਸਾਨੂੰ ਔਲਾਦ ਦੇਵੇ ਤਾਂ ਉਹ ਸਾਨੂੰ ਭਾਵਨਾਤਮਿਕ ਤੌਰ 'ਤੇ ਸਮਝੇ, ਨਾ ਕਿ ਸਾਨੂੰ ਲਾਲਚ ਵਸ ਪੈ ਕੇ ਆਪਣੀ ਔਲਾਦ ਦੇਵੇ।
ਹੂੰ। ਹੂੰ।
ਉਹਨਾਂ ਦੇ ਮਨ ਅੰਦਰ ਇਹ ਡਰ ਸੀ ਵੀ ਕੱਲ੍ਹ ਨੂੰ ਸਾਨੂੰ ਕੋਈ ਪੁਰਾਣੇ ਸਮਾਨ ਵਾਂਗੂ ਚੱਕ ਕੇ ਘਰੋਂ ਬਾਹਰ ਨਾ ਸਿੱਟ ਦੇ।
ਹੂੰ।
ਦੋਵੇਂ ਜੀਆਂ 'ਚ ਬੜਾ ਪਿਆਰ ਸੀ ਤੇ ਜਗਰੂਪ ਸਿੰਘ ਵੈਸੇ ਤਾਂ ਔਲਾਦ ਨੂੰ ਲੈ ਕੇ ਚਿੰਤਤ ਹੀ ਰਹਿੰਦਾ, ਪਰ ਜਦੋਂ ਕਿਤੇ ਉਹ ਬਸੰਤ ਕੌਰ ਦਾ ਲਟਕਿਆ ਹੋਇਆ ਮੂੰਹ ਦੇਖ ਲੈਂਦਾ ਤਾਂ ਉਹਦਾ ਜੀਅ ਹੋਰ ਝੁਰਦਾ।
ਹੂੰ। ਹੂੰ।
ਉਹ ਆਪਣੀ ਪਤਨੀ ਨੂੰ ਦਿਲਾਸੇ ਦਿੰਦਾ ਵੀ ਕੋਈ ਗੱਲ ਨਹੀਂ, ਰੱਬ ਦੇ ਘਰੇ ਦੇਰ ਹੈ, ਹਨੇਰ ਨਹੀਂ, ਕਰੂਗਾ ਆਪੇ ਕੋਈ ਹੀਲਾ ਵਸੀਲਾ ਉਹ।
ਹੂੰ।
ਪਰ ਜਦੋਂ ਸਮਾਂ ਕਾਫੀ ਲੰਘ ਗਿਆ, ਪੰਦਰਾਂ ਵੀਹ ਸਾਲ ਵਿਆਹ ਨੂੰ ਲੰਘ ਗਏ ਤੇ ਔਲਾਦ ਨਾ ਹੋਈ, ਸਾਰੇ ਰਾਹ ਬੰਦ ਹੁੰਦੇ ਦਿਖੇ, ਤਾਂ ਇੱਕ ਦਿਨ ਬਸੰਤ ਕੌਰ ਨੇ ਆਪਣੇ ਘਰ 'ਚ ਇੱਕ ਕੰਮ ਕਰਦੀ ਸਿਆਣੀ ਬਜ਼ੁਰਗ ਔਰਤ ਬੇਬੇ ਦਾਨੀ ਨਾਲ ਗੱਲ ਕਰੀ।
ਹੂੰ।
ਉਹ ਉਹਨੂੰ ਕਹਿੰਦੀ ਹੈ ਵੀ ਮੇਰਾ ਮਨ ਐਂ ਕਰਦਾ ਵੀ ਹੁਣ ਸਾਰੇ ਹੀਲੇ ਵਸੀਲੇ ਵਰਤ ਕੇ ਦੇਖ ਲਏ, ਕਿਉਂ ਨਾ ਮੈਂ ਸਰਦਾਰ ਜੀ ਦਾ ਦੂਜਾ ਹੀ ਵਿਆਹ ਕਰਦਾ।
ਹੂੰ। ਹੂੰ।
ਤੂੰ ਐਂ ਕਰ, ਕੋਈ ਆਪਣੀ ਰਿਸ਼ਤੇਦਾਰੀ 'ਚੋਂ ਗਰੀਬ ਜਿਹੀ ਕੁੜੀ ਲੱਭ ਕੇ ਦੇਖ, ਜਿਹੜੀ ਸਾਰੀ ਉਮਰ ਮੇਰੇ ਅਧੀਨਗੀ 'ਚ ਰਹੇ, ਸਾਨੂੰ ਔਲਾਦ ਵੀ ਦੇਵੇ ਤੇ ਜ਼ਮੀਨ ਜਾਇਦਾਦ 'ਤੇ ਕੋਈ ਮਾਲਕੀ ਹੱਕ ਵੀ ਨਾ ਰੱਖੇ।
ਹੂੰ। ਹੂੰ। ਅੱਛਾ।
ਬੇਬੇ ਦਾਨੀ ਉਸ ਪਰਿਵਾਰ ਨਾਲ ਕਈ ਸਾਲਾਂ ਤੋਂ ਜੁੜੀ ਹੋਈ ਸੀ, ਜਦ ਦੀ ਬਸੰਤ ਕੌਰ ਉਸ ਘਰੇ ਵਿਆਹ ਕੇ ਆਈ ਸੀ।
ਹੂੰ।
ਉਹਨੇ ਸਾਰਾ ਚੰਗਾ ਮਾੜਾ ਟਾਈਮ ਉਸ ਹਵੇਲੀ ਦਾ ਦੇਖਿਆ ਸੀ ਤੇ ਨਾਲ ਵੀ ਹੰਢਾਇਆ ਸੀ।
ਅੱਛਾ।
ਉਹਨੂੰ ਇਹ ਗੱਲ ਸੁਣ ਕੇ ਚੰਗੀ ਲੱਗੀ ਵੀ ਸ਼ੁਕਰ ਹੈ ਜੇ ਇਹ ਸਰਦਾਰਨੀ ਦਾ ਵੀ ਇਹ ਰੁਖ ਹੋਇਆ, ਨਹੀਂ ਅੱਗੇ ਕਈ ਰਿਸ਼ਤੇਦਾਰਾਂ ਨੇ ਇਹ ਰਾਏ ਦਿੱਤੀ ਸੀ ਪਰ ਸਰਦਾਰਨੀ ਨੇ ਮੰਨੀ ਨਹੀਂ ਸੀ।
ਅੱਛਾ।
ਬੇਬੇ ਦਾਨੀ ਉਹਨੂੰ ਹੌਸਲਾ ਦਿੰਦੀ ਹੈ ਵੀ ਕੋਈ ਗੱਲ ਨਹੀਂ, ਮੈਂ ਜ਼ਰੂਰ ਗੌਰ ਕਰੂੰਗੀ।
ਹੂੰ।
ਬਸੰਤ ਕੌਰ ਆਪਣੇ ਪਤੀ ਜਗਰੂਪ ਸਿੰਘ ਨਾਲ ਗੱਲ ਕਰਦੀ ਹੈ ਵੀ ਮੈਂ ਅੱਜ ਬੇਬੇ ਦਾਨੀ ਨਾਲ ਇਹ ਰਾਏ ਮਸ਼ਵਰਾ ਕਰਿਆ। ਪਹਿਲਾਂ ਪਹਿਲਾਂ ਤਾਂ ਉਹ ਨਾ ਨੁੱਕਰ ਕਰਦਾ, ਪਰ ਚਾਰਾ ਹੋਰ ਕੋਈ ਬਚਦਾ ਹੀ ਨਹੀਂ ਸੀ।
ਹੂੰ।
ਉਹਨੂੰ ਵੀ ਇਹ ਲੱਗਦਾ ਸੀ ਵੀ ਹੁਣ ਤਾਂ ਸਾਰੇ ਹੀਲੇ ਵਸੀਲੇ ਵਰਤ ਕੇ ਦੇਖ ਲਏ, ਬਾਕੀ ਕਿਹੜਾ ਮਰਦ ਚਾਹੁੰਦਾ ਵੀ ਉਹਦੀ ਵੇਲ ਅੱਗੇ ਹਰੀ ਨਾ ਹੋਵੇ, ਕਿਉਂਕਿ ਜ਼ਮੀਨ ਜਾਇਦਾਦ ਖੁੱਲ੍ਹੀ ਸੀ, ਉਹ ਸਾਂਭਣੀ ਵੀ ਕਿਹਨੇ ਸੀ।
ਹੂੰ। ਹੂੰ।
ਤਾਂ ਉਹ ਵੀ ਬਸੰਤ ਕੌਰ ਦੇ ਸਮਝਾਉਣ 'ਤੇ ਸਮਝ ਜਾਂਦਾ।
ਅੱਛਾ।
ਥੋੜ੍ਹੇ ਦਿਨਾਂ ਬਾਅਦ ਬੇਬੇ ਦਾਨੀ ਨੇ ਸਰਦਾਰਨੀ ਬਸੰਤ ਕੌਰ ਨਾਲ ਗੱਲ ਕਰੀ ਵੀ ਮੈਂ ਪਤਾ ਕਰਿਆ ਸੀ, ਸਾਡੀ ਰਿਸ਼ਤੇਦਾਰੀ 'ਚ ਇੱਕ ਕੁੜੀ ਹੈ, ਗਰੀਬ ਜਿਹਾ ਪਰਿਵਾਰ ਹੈ, ਕੁੜੀ ਬਹੁਤ ਸਿਆਣੀ ਹੈ, ਨਿੱਘੇ ਸੁਭਾਅ ਦੀ ਹੈ।
ਹੂੰ। ਹੂੰ। ਅੱਛਾ।
ਜਿਵੇਂ ਤੁਸੀਂ ਕਹਿੰਦੇ ਹੋ ਤੁਹਾਡੀਆਂ ਸਾਰੀਆਂ ਸ਼ਰਤਾਂ ਉਹ ਮੰਨਣ ਨੂੰ ਤਿਆਰ ਹੈ ਪਰਿਵਾਰ।
ਹੂੰ।
ਕਿਉਂਕਿ ਸਰਦਾਰਨੀ ਦੀਆਂ ਦੋ ਹੀ ਸ਼ਰਤਾਂ ਸੀ ਵੀ ਇੱਕ ਤਾਂ ਸਾਨੂੰ ਔਲਾਦ ਚਾਹੀਦੀ ਹੈ ਉਸ ਕੁੜੀ ਤੋਂ, ਦੂਜੀ ਉਹ ਮੇਰੇ ਅੱਗੇ ਪਾਣੀ ਭਰੇ, ਕੁਸਕੇ ਨਾ ਮੇਰੇ ਮੂਹਰੇ।
ਅੱਛਾ। ਹੂੰ।
ਕਿਉਂਕਿ ਉਹਨੂੰ ਇਹ ਡਰ ਸੀ ਵੀ ਜਿਹੜਾ ਰੁਤਬਾ ਇਸ ਹਵੇਲੀ 'ਚ ਮੇਰਾ, ਉਹ ਕਿਸੇ ਹੋਰ ਦਾ ਨਾ ਹੋਵੇ।
ਹੂੰ।
ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਫੁੱਲ ਬਿਨਾਂ ਟਾਹਣੀ ਤੇ ਔਲਾਦ ਬਿਨਾਂ ਔਰਤ ਕਿਸ ਕੰਮ ਦੀ ਹੈ, ਕੱਲ੍ਹ ਨੂੰ ਉਹ ਬੱਚਾ ਦੇਊਗੀ ਇਸ ਹਵੇਲੀ ਨੂੰ ਤੇ ਮੇਰੀ ਬੇਕਦਰੀ ਨਾ ਹੋ ਜੇ।
ਹੂੰ। ਅੱਛਾ।
ਸਰਦਾਰਨੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਬੜੀ ਖੁਸ਼ ਹੋਈ। ਉਹ ਬੇਬੇਦਾਨੀ ਨੂੰ ਕਹਿੰਦੀ ਵੀ ਆਪਾਂ ਕੱਲ੍ਹ ਨੂੰ ਚੱਲਾਂਗੇ, ਉਸ ਪਰਿਵਾਰ ਨੂੰ ਦੇਖ ਕੇ ਆਵਾਂਗੇ ਤੇ ਉਸ ਕੁੜੀ ਨੂੰ ਵੀ ਮਿਲ ਕੇ ਆਵਾਂਗੇ।
ਹੂੰ। ਠੀਕ।
ਸੋ ਉਹਦੇ ਕਹਿਣ ਮੁਤਾਬਕ ਅਗਲੇ ਦਿਨ ਦੋਨੇ ਜਣੀਆਂ ਉਸ ਕੁੜੀ ਨੂੰ ਦੇਖ ਕੇ ਆਉਂਦੀਆਂ, ਪਰਿਵਾਰ ਨੂੰ ਵੀ ਦੇਖਦੀਆਂ।
ਹੂੰ।
ਅਸਲ 'ਚ ਉਸ ਪਰਿਵਾਰ ਨੂੰ ਮਿਲਣ ਦਾ ਮਕਸਦ ਸਰਦਾਰਨੀ ਬਸੰਤ ਕੌਰ ਦਾ ਇਹ ਸੀ ਵੀ ਉਸ ਪਰਿਵਾਰ ਬਾਰੇ ਜਾਣੂ ਹੋ ਜਿਓ, ਕਿਉਂਕਿ ਜਿਹੜੀ ਗੱਲ ਦਾ ਉਹਨੂੰ ਡਰ ਸੀ ਉਹ ਉਸ ਡਰ ਨੂੰ ਆਪਣੇ ਮਨ 'ਚੋਂ ਕੱਢਣਾ ਚਾਹੁੰਦੀ ਸੀ।
ਹੂੰ। ਅੱਛਾ।
ਪਰਿਵਾਰ ਨੂੰ ਦੇਖ ਕੇ ਬਸੰਤ ਕੌਰ ਨੂੰ ਇਹ ਲੱਗਿਆ ਵੀ ਠੀਕ ਹੈ, ਜਿਹੜੀਆਂ ਮੇਰੀਆਂ ਸ਼ਰਤਾਂ ਨੇ ਉਹ ਇੱਥੇ ਪੂਰੀਆਂ ਹੋ ਰਹੀਆਂ, ਵੀ ਮੈਨੂੰ ਮਨਜ਼ੂਰ ਆ।
ਹੂੰ। ਹੂੰ।
ਪੰਤਾਲੀ ਸਾਲ ਦੀ ਉਮਰ 'ਚ ਜਗਰੂਪ ਸਿੰਘ ਦਾ ਦੂਜਾ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਸਾਰੇ ਕਾਰਜ ਸਰਦਾਰਨੀ ਬਸੰਤ ਕੌਰ ਆਪ ਕਰਦੀ ਹੈ ਆਪਦੇ ਹੱਥੀਂ।
ਅੱਛਾ। ਅੱਛਾ।
ਜਗਰੂਪ ਸਿੰਘ ਦੀ ਦੂਜੀ ਪਤਨੀ ਵੀਰਾਂ ਜਦੋਂ ਉਸ ਘਰੇ ਵਿਆਹ ਕੇ ਆਉਂਦੀ ਹੈ ਤਾਂ ਥੋੜ੍ਹੇ ਦਿਨ ਉਹਦਾ ਬੜਾ ਆਦਰ ਸਤਿਕਾਰ ਕਰਿਆ ਜਾਂਦਾ ਹੈ, ਪਰ ਥੋੜ੍ਹੇ ਜਿਹੇ ਦਿਨਾਂ ਬਾਅਦ ਬਸੰਤ ਕੌਰ ਦਾ ਰੁਖ ਥੋੜ੍ਹਾ ਜਿਹਾ ਬਦਲ ਜਾਂਦਾ।
ਹੂੰ।
ਉਹ ਸਾਰੇ ਘਰ ਦੀਆਂ ਜ਼ਿੰਮੇਵਾਰੀਆਂ ਵੀਰਾਂ ਨੂੰ ਸਮਝਾਉਂਦੀ ਹੈ।
ਅੱਛਾ।
ਉਹ ਦੱਸਦੀ ਹੈ ਵੀ ਤੈਂ ਆਹ ਸਾਰੇ ਕੰਮ ਕਰਨੇ ਆ। ਜਿੱਥੇ ਉਹ ਆਪ ਬੈਠ ਕੇ ਨੌਕਰਾਂ ਚਾਕਰਾਂ ਤੋਂ ਸਾਰੇ ਕੰਮ ਕਰਾਉਂਦੀ ਸੀ, ਉਹਨੇ ਇਹ ਜ਼ਿੰਮੇਵਾਰੀ ਵੀਰਾਂ ਦੀ ਲਾਤੀ ਵੀ ਤੈਂ ਨੌਕਰਾਂ ਦੇ ਬਰਾਬਰ ਕੰਮ ਕਰਨਾ।
ਅੱਛਾ।
ਮਨਸ਼ਾ ਉਹਦੀ ਇਹੀ ਸੀ ਵੀ ਕਿਤੇ ਇਹ ਮੇਰੇ ਮੂਹਰੇ ਧੌਣ ਨਾ ਉੱਚੀ ਚੱਕੇ, ਜੋ ਰੁਤਬਾ ਮੇਰਾ ਹੈ ਉਹ ਇਹਦਾ ਨਾ ਹੋ ਜੇ।
ਹੂੰ। ਇਹ ਡਰ ਹਜੇ ਵੀ ਉਹਦੇ ਮਨ 'ਚੋਂ ਗਿਆ ਨਹੀਂ ਹੁੰਦਾ।
ਹਾਂ, ਵੀਰਾਂ ਜਿਹੜੀ ਹਜੇ ਨਿਆਣਮੱਤ 'ਚ ਸੀ, ਜ਼ਿਆਦਾ ਸੂਝ-ਬੂਝ ਹੈ ਨਹੀਂ ਸੀ ਉਹਨੂੰ, ਉਹ ਇਸ ਗੱਲ ਦੀ ਬੜੀ ਅਹਿਸਾਨਮੰਦ ਸੀ ਵੀ ਸਾਡੀ ਤਾਂ ਹੈਸੀਅਤ ਇਸ ਹਵੇਲੀ ਦੇ ਅੰਦਰ ਆਉਣ ਦੀ ਨਹੀਂ ਸੀ, ਰੱਬ ਨੇ ਇਹ ਔਲਾਦ ਕਣੀਓ ਸੱਖਣੇ ਰੱਖੇ ਨੇ ਤੇ ਇਹ ਵਿਧੀ ਬਣਾ ਕੇ ਮੈਨੂੰ ਇਸ ਘਰ ਦੀ ਨੂੰਹ ਬਣਾਇਆ।
ਅੱਛਾ। ਹੂੰ। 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 ਹੂੰ।
ਜਿੱਥੇ ਸਰਦਾਰਨੀ ਬਸੰਤ ਕੌਰ ਦਾ ਇਹ ਰੁਖ ਸੀ, ਜਗਰੂਪ ਸਿੰਘ ਦਾ ਰਵੱਈਆ ਵੀ ਵੀਰਾਂ ਪ੍ਰਤੀ ਕੋਈ ਜ਼ਿਆਦਾ ਵਧੀਆ ਨਹੀਂ ਸੀ।
ਹੂੰ।
ਉਹਨੂੰ ਵੀ ਸਿਰਫ ਲਾਲਚ ਸੀ ਤਾਂ ਆਪਣੀ ਔਲਾਦ ਦਾ ਸੀ, ਉਸ ਔਲਾਦ ਦਾ ਜਿਸ ਕਰਕੇ ਦੁਨੀਆ 'ਚ ਜਗਰੂਪ ਸਿੰਘ ਦਾ ਸੀਰ ਪੈਣਾ ਸੀ, ਉਸੇ ਔਲਾਦ ਕਰਕੇ ਜਿਹਨੇ ਜਗਰੂਪ ਸਿੰਘ ਨੂੰ ਅੰਤ ਵੇਲੇ ਵੀ ਅੱਗ ਨਹੀਂ ਦੇਣੀ ਸੀ।
ਹੂੰ। ਹੂੰ। ਹੂੰ।
ਬਸੰਤ ਕੌਰ ਤੇ ਜਗਰੂਪ ਸਿੰਘ ਨੂੰ ਹੁਣ ਜ਼ਿੰਦਗੀ ਜਿਵੇਂ ਚੰਗੀ ਲੱਗਣ ਲੱਗ ਗਈ।
ਹੂੰ।
ਉਹਨਾਂ ਦੀ ਬੇਰੰਗ ਹੋਈ ਦੁਨੀਆ 'ਚ ਜਿਵੇਂ ਹੁਣ ਕੋਈ ਰੰਗ ਭਰਨ ਵਾਲਾ ਆ ਗਿਆ ਸੀ।
ਅੱਛਾ।
ਉਹਨਾਂ ਨੂੰ ਉਡੀਕ ਸੀ ਸਿਰਫ ਉਸੇ ਪਲ ਦੀ ਵੀ ਕਦੋਂ ਵੀਰਾਂ ਦੇ ਕੋਈ ਜਵਾਕ ਹੋਵੇ ਤੇ ਇਸ ਹਵੇਲੀ 'ਚ ਕਿਲਕਾਰੀਆਂ ਵੱਜਣ।
ਅੱਛਾ।
ਸ਼ੁਰੂ 'ਚ ਬਸੰਤ ਕੌਰ ਨੂੰ ਜਦੋਂ ਇਹ ਪਤਾ ਲੱਗਿਆ ਵੀ ਵੀਰਾਂ ਮਾਂ ਬਣਨ ਵਾਲੀ ਹੈ, ਉਹਨੇ ਵੀਰਾਂ ਦਾ ਪੂਰਾ ਖਿਆਲ ਰੱਖਿਆ। ਜਿੱਥੇ ਪਹਿਲਾਂ ਉਹ ਤੋਂ ਕੰਮ ਕਰਾਉਂਦੀ ਸੀ, ਹੁਣ ਵੀਰਾਂ ਦਾ ਉਹ ਆਪ ਧਿਆਨ ਰੱਖਦੀ।
ਹੂੰ। ਹੂੰ।
ਤੇ ਆਖਰ ਨੂੰ ਉਹ ਵੇਲਾ ਵੀ ਆ ਗਿਆ ਜਦੋਂ ਉਸ ਹਵੇਲੀ 'ਚ ਕਿਲਕਾਰੀਆਂ ਸੱਚੀਂ ਵੱਜੀਆਂ।
ਅੱਛਾ।
ਵੀਰਾਂ ਨੇ ਇੱਕ ਪੁੱਤ ਨੂੰ ਜਨਮ ਦਿੱਤਾ।
ਅੱਛਾ।
ਜਦੋਂ ਵੀਰਾਂ ਨੇ ਪੁੱਤ ਨੂੰ ਜਨਮ ਦਿੱਤਾ ਤਾਂ ਬਸੰਤ ਕੌਰ ਨੇ ਪੁੱਤ ਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਦੋਵਾਂ ਜੀਆਂ ਦੇ ਨੈਣਾਂ 'ਚੋਂ ਜਿਵੇਂ ਨੀਰ ਆਪ ਬਹਾਰੀ ਵਹਿ ਤੁਰਿਆ।
ਹੂੰ।
ਦੂਜੇ ਪਾਸੇ ਵੀਰਾਂ, ਜਿਹਨੇ ਬੱਚੇ ਦਾ ਹਜੇ ਮੂੰਹ ਵੀ ਨਹੀਂ ਦੇਖਿਆ ਸੀ, ਉਹਦੀ ਇਹ ਲਾਲਸਾ ਸੀ ਵੀ ਮੈਂ ਜਿਵੇਂ ਤਿਵੇਂ ਮੇਰੇ ਪੁੱਤ ਦਾ ਮੂੰਹ ਦੇਖ ਲਾਂ।
ਹੂੰ।
ਪਰ ਬਸੰਤ ਕੌਰ ਬੱਚੇ ਨੂੰ ਗੋਦੀ ਚੋਂ ਨਹੀਂ ਉਤਾਰ ਰਹੀ ਸੀ।
ਅੱਛਾ।
ਹਵੇਲੀ 'ਚ ਢੋਲ ਵੱਜੇ, ਮਠਿਆਈਆਂ ਵੰਡੀਆਂ ਗਈਆਂ ਤੇ ਪਿੰਡ ਵਾਲੇ ਜਗਰੂਪ ਸਿੰਘ ਨੂੰ ਵਧਾਈਆਂ ਦੇਣ ਆਏ, ਕਿਉਂਕਿ ਕਿੰਨੇ ਸਾਲਾਂ ਬਾਅਦ ਇਸ ਪਰਿਵਾਰ ਦੇ ਹਿੱਸੇ ਖੁਸ਼ੀਆਂ ਆਈਆਂ ਸੀ।
ਅੱਛਾ। ਹੂੰ।
ਬਸੰਤ ਕੌਰ ਤੇ ਜਗਰੂਪ ਸਿੰਘ ਨੇ ਆਪਣੇ ਪੁੱਤ ਦਾ ਨਾਂ ਰੱਖਿਆ ਕੁਲਦੀਪ, ਯਾਨੀ ਕੁਲਾਂ ਦਾ ਦੀਪ, ਯਾਨੀ ਉਹਨਾਂ ਦੀ ਕੁੱਲ ਨੂੰ ਜਗਾਉਣ ਵਾਲਾ।
ਅੱਛਾ। ਹੂੰ।
ਤੇ ਉਹਨਾਂ ਨੂੰ ਇੰਨਾ ਚਾਅ ਸੀ ਜਿਵੇਂ ਉਹਨਾਂ ਨੇ ਕੋਈ ਦੁਨੀਆ ਜਿੱਤ ਲਈ ਹੋਵੇ।
ਅੱਛਾ।
ਜਿੱਥੇ ਬਸੰਤ ਕੌਰ ਕੁਲਦੀਪ ਦੇ ਹੋਣ ਤੋਂ ਪਹਿਲਾਂ ਵੀਰਾਂ ਦਾ ਆਪ ਧਿਆਨ ਰੱਖਦੀ, ਹੁਣ ਉਹਦਾ ਧਿਆਨ ਸਿਰਫ ਕੁਲਦੀਪ ਤੇ ਹੋ ਗਿਆ। ਉਹ ਵੀਰਾਂ ਨੂੰ ਕੰਮੇ ਲਾਈ ਰੱਖਦੀ ਤੇ ਕੁਲਦੀਪ ਨੂੰ ਵੀਰਾਂ ਦੀ ਝੋਲੀ ਉਦੋਂ ਪਾਇਆ ਜਾਂਦਾ ਜਦੋਂ ਉਹ ਭੁੱਖਾ ਹੁੰਦਾ।
ਹੂੰ।
ਵੀਰਾਂ ਨੇ ਆਪਣਾ ਮਨ ਪਹਿਲਾਂ ਹੀ ਸਮਝਾ ਲਿਆ ਸੀ, ਉਹਨੂੰ ਪਤਾ ਸੀ ਵੀ ਮੇਰਾ ਹਸ਼ਰ ਇਹੀ ਹੋਣਾ, ਕਿਉਂਕਿ ਮੈਂ ਇਸ ਘਰ ਨੂੰ ਸਿਰਫ ਔਲਾਦ ਦੇਣ ਆਈ ਹਾਂ ਤੇ ਮੈਂ ਐਡੀ ਹੈਸੀਅਤ ਨਹੀਂ ਰੱਖਦੀ ਵੀ ਮੈਂ ਕੋਈ ਉੱਚੀ ਆਵਾਜ਼ 'ਚ ਗੱਲ ਕਰ ਸਕਾਂ ਜਾਂ ਮੈਂ ਆਪਣੀ ਗੱਲ ਰੱਖ ਸਕਾਂ।
ਹੂੰ। ਅੱਛਾ।
ਕਈ ਵਾਰ ਜਦੋਂ ਵੀਰਾਂ ਨੇ ਕੁਲਦੀਪ ਨੂੰ ਗੋਦੀ ਚੱਕ ਲੈਣਾ ਤਾਂ ਬਸੰਤ ਕੌਰ ਨੂੰ ਇਹ ਗੱਲ ਜਮਾਂ ਚੰਗੀ ਨਾ ਲੱਗਣੀ।
ਅੱਛਾ।
ਉਹਨੇ ਆਨੇ ਬਹਾਨੇ ਵੀਰਾਂ ਤੋਂ ਕੁਲਦੀਪ ਨੂੰ ਫੜ ਲੈਣਾ। ਵੀਰਾਂ ਦਾ ਮਨ ਤਾਂ ਬਹੁਤ ਦੁਖੀ ਹੁੰਦਾ, ਪਰ ਉਹ ਚੁੱਪ ਵੱਟ ਲੈਂਦੀ।
ਹੂੰ।
ਜਿਉਂ-ਜਿਉਂ ਕੁਲਦੀਪ ਵੱਡਾ ਹੁੰਦਾ ਗਿਆ, ਬਸੰਤ ਕੌਰ ਦੀ ਚਿੰਤਾ ਹੋਰ ਵਧਣ ਲੱਗ ਗਈ।
ਹੂੰ।
ਉਹਨੂੰ ਉਹੀ ਡਰ ਸਤਾਉਂਦਾ ਰਹਿੰਦਾ ਵੀ ਕੱਲ੍ਹ ਨੂੰ ਵੀਰਾਂ ਇਸ ਘਰ 'ਤੇ ਦਬਦਬਾ ਨਾ ਪਾ ਲੇ।
ਹੂੰ।
ਉਹਨੂੰ ਇਹ ਲੱਗਦਾ ਵੀ ਮੇਰਾ ਦਬਦਬਾ ਤੇ ਮੇਰੀ ਬੁੱਕਤ ਕੱਲ੍ਹ ਨੂੰ ਵੀਰਾਂ ਘਟਾ ਨਾ ਦੇਵੇ।
ਹੂੰ।
ਜਿੱਥੇ ਉਹ ਕੁਲਦੀਪ ਨੂੰ ਆਪਣੀ ਔਲਾਦ ਮੰਨਦੀ ਸੀ, ਪਰ ਉਹ ਇਹ ਭੁੱਲ ਜਾਂਦੀ ਵੀ ਇਸ ਔਲਾਦ ਦੇ ਕਾਬਲ ਉਹਨੂੰ ਵੀਰਾਂ ਨਹੀਂ ਕਰਿਆ।
ਹੂੰ।
ਇੱਕ ਪਾਸੇ ਤਾਂ ਕੁਲਦੀਪ ਨੂੰ ਆਪਣਾ ਪੁੱਤ ਮੰਨਦੀ ਤੇ ਦੂਜੇ ਪਾਸੇ ਵੀਰਾਂ ਨੂੰ ਉਸ ਘਰ ਦੀ ਨੌਕਰਾਣੀ ਸਮਝਦੀ।
ਅੱਛਾ।
ਘਰ ਦੇ ਨੌਕਰਾਂ ਨੂੰ ਵੀ ਇਹੀ ਨਸੀਹਤ ਸੀ ਵੀ ਕੁਲਦੀਪ ਨੂੰ ਕਦੇ ਵੀ ਇਹ ਗੱਲ ਦਾ ਪਤਾ ਨਾ ਲੱਗੇ ਵੀ ਮੈਂ ਉਹਦੀ ਅਸਲ ਮਾਂ ਨਹੀਂ।
ਅੱਛਾ।
ਉਹ ਇਹੀ ਕਹਿੰਦੀ ਵੀ ਕੁਲਦੀਪ ਨੂੰ ਇਹੀ ਦੱਸਣਾ ਵੀ ਵੀਰਾਂ ਉਹਦੀ ਮਾਸੀ ਹੈ।
ਅੱਛਾ।
ਉਹਦੇ ਮਨ 'ਚ ਇੱਕ ਹੀ ਖਿਆਲ ਭਮਕਦਾ ਰਹਿੰਦਾ ਵੀ ਸਰਦਾਰ ਨੂੰ ਤਾਂ ਮੈਂ ਜਿਵੇਂ ਤਿਵੇਂ ਵੀਰਾਂ ਕੋਲੋਂ ਰੋਕ ਲਿਆ, ਮੇਰਾ ਪੁੱਤ ਨਾ ਵੀਰਾਂ ਦੀ ਸਾਈਡ ਹੋ ਜੇ।
ਹੂੰ। ਅੱਛਾ।
ਪਰ ਦੂਜੇ ਪਾਸੇ ਕੁਲਦੀਪ ਦੇ ਅੰਦਰ ਵੀਰਾਂ ਪ੍ਰਤੀ ਪਤਾ ਨਹੀਂ ਕਿਉਂ ਕੋਈ ਖਿੱਚ ਸੀ।
ਹੂੰ।
ਉਹਨੂੰ ਇਹ ਪਤਾ ਵੀ ਨਹੀਂ ਸੀ ਵੀ ਇਹ ਮੇਰੀ ਮਾਂ ਆ, ਪਰ ਜਦੋਂ ਵੀ ਵੀਰਾਂ ਕਿਤੇ ਉਹਨੂੰ ਬੁੱਕਲ 'ਚ ਲੈਂਦੀ, ਉਹਨੂੰ ਅੰਤਾਂ ਦੀ ਨਿੱਘ ਤੇ ਅੰਤਾਂ ਦਾ ਸਕੂਨ ਉਸ ਮਾਂ ਦੀ ਬੁੱਕਲ 'ਚ ਮਹਿਸੂਸ ਹੁੰਦਾ।
ਅੱਛਾ।
ਬਸੰਤ ਕੌਰ ਇਸੇ ਕੋਸ਼ਿਸ਼ 'ਚ ਰਹਿੰਦੀ ਵੀ ਕੁਲਦੀਪ ਕਿਤੇ ਵੀਰਾਂ ਦੇ ਆਲੇ ਦੁਆਲੇ ਨਾ ਹੋ ਜੇ, ਕਿਤੇ ਉਹਦੇ ਕੋਲ ਨਾ ਜਾਵੇ, ਪਰ ਕੁਲਦੀਪ ਮੁੜ ਮੁੜ ਵੀਰਾਂ ਕੋਲ ਹੀ ਜਾਂਦਾ।
ਅੱਛ ਅੱਛਾ।
ਭਾਵੇਂ ਬਸੰਤ ਕੌਰ ਨੇ ਕੁਲਦੀਪ ਦੀ ਪਰਵਰਿਸ਼ 'ਚ ਕੋਈ ਕਸਰ ਨਹੀਂ ਸੀ ਛੱਡੀ, ਪਰ ਪਤਾ ਨਹੀਂ ਕਿਉਂ ਕੁਲਦੀਪ ਦਾ ਜੀ ਵੀਰਾਂ ਕੋਲ ਜ਼ਿਆਦਾ ਲੱਗਦਾ।
ਹੂੰ।
ਉਹ ਘੁੰਮ ਘੁਮਾ ਕੇ ਵੀਰਾਂ ਕੋਲ ਹੀ ਆ ਬੈਠਦਾ। ਜਦੋਂ ਬਸੰਤ ਕੌਰ ਇਹ ਦੇਖਦੀ ਤਾਂ ਉਹ ਅੱਗ ਬਬੂਲੀ ਹੋ ਜਾਂਦੀ।
ਹੂੰ।
ਉਹ ਆਨੇ ਬਹਾਨੇ ਵੀਰਾਂ ਨਾਲ ਲੜਨ ਲੱਗ ਜਾਂਦੀ।
ਅੱਛਾ।
ਕਈ ਵਾਰ ਤਾਂ ਇਹ ਵੀ ਹੋਇਆ ਵੀ ਉਹਨੇ ਹੱਥ ਚੱਕਣ ਦੀ ਵੀ ਕੋਸ਼ਿਸ਼ ਕਰੀ। ਦੱਸਣ ਵਾਲੇ ਤਾਂ ਇਹ ਵੀ ਦੱਸਦੇ ਆ ਵੀ ਇੱਕ ਦੋ ਵਾਰ ਤਾਂ ਹੱਥ ਚੱਕ ਵੀ ਲਿਆ ਸੀ।
ਅੱਛਾ।
ਗੱਲ ਵੱਧਦੀ ਦੇਖ ਕੇ ਸਰਦਾਰ ਨੇ ਕਈ ਵਾਰ ਬਸੰਤ ਕੌਰ ਨੂੰ ਸਮਝਾਇਆ ਵੀ ਆਪਣੇ ਘਰ ਦਾ ਜੀ ਹੈ, ਤੂੰ ਇਸ ਹੱਦ ਤੱਕ ਨਾ ਜਾਇਆ ਕਰ।
ਅੱਛਾ।
ਸਰਦਾਰ ਦੀ ਵੀ ਐਡੀ ਜੁਰਤ ਨਹੀਂ ਸੀ ਪੈਂਦੀ ਵੀ ਬਸੰਤ ਕੌਰ ਨੂੰ ਡਾਂਟ ਸਕੇ ਜਾਂ ਝਿੜਕ ਸਕੇ।
ਹੂੰ।
ਬਸੰਤ ਕੌਰ ਨੇ ਇੰਨੀ ਗੱਲ 'ਤੇ ਖਿੱਝ ਜਾਣਾ ਵੀ ਤੁਸੀਂ ਤਾਂ ਉਹਦੀ ਤਰਫਦਾਰੀ ਕਰਦੇ ਹੋ, ਉਹ ਜਗਰੂਪ ਸਿੰਘ ਨਾਲ ਰੁੱਸ ਜਾਂਦੀ।
ਅੱਛਾ। ਅੱਛਾ।
ਸ਼ਾਇਦ ਇੰਨਾ ਕੁ ਸਰਦਾਰ ਦਾ ਹੀ ਡਰ ਸੀ ਵੀ ਉਹ ਵੀਰਾਂ ਨਾਲ ਇੱਕ ਹੱਦ ਤੋਂ ਵੱਧ ਕੇ ਬਦਸਲੂਕੀ ਨਹੀਂ ਸੀ ਕਰਦੀ।
ਅੱਛਾ।
ਤੇ ਇੱਕ ਦਿਨ ਇਹ ਡਰ ਵੀ ਉੱਠ ਗਿਆ, ਜਗਰੂਪ ਸਿੰਘ ਦੀ ਅਚਾਨਕ ਮੌਤ ਹੋ ਗਈ।
ਹੂੰ। ਅੱਛਾ।
ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ।
ਹੂੰ।
ਜਿੱਥੇ ਬਸੰਤ ਕੌਰ ਨੇ ਉਸ ਪਰਿਵਾਰ ਨੂੰ ਸਿਆਣਿਆਂ ਵਾਂਗੂ ਬੁੱਕਲ 'ਚ ਸਮੇਟਣਾ ਸੀ, ਉਹ ਉਸੇ ਘੁੰਮਣ ਘੇਰੀਆਂ 'ਚ ਫਸੀ ਰਹਿੰਦੀ ਵੀ ਕੁਲਦੀਪ ਆਪਣੀ ਮਾਂ ਵੀਰਾਂ ਦੇ ਨੇੜੇ ਨਾ ਕਿਤੇ ਹੋ ਜਾਏ।
ਹੂੰ।
ਜਗਰੂਪ ਸਿੰਘ ਦੀ ਮੌਤ ਦੇ ਬਾਅਦ ਬਸੰਤ ਕੌਰ ਨੂੰ ਵੀਰਾਂ ਦੇ ਉੱਤੇ ਹਕੂਮਤ ਚਲਾਉਣ ਦੀ ਪੂਰੀ ਪੂਰੀ ਖੁੱਲ੍ਹ ਮਿਲ ਗਈ ਸੀ। ਕੋਈ ਰੋਕਣ ਟੋਕਣ ਵਾਲਾ ਉਸ ਪਰਿਵਾਰ 'ਚ ਬਚਿਆ ਹੀ ਨਹੀਂ ਸੀ।
ਹੂੰ। ਹੂੰ।
ਤੇ ਉਸ ਦੀ ਮੌਤ ਦੇ ਬਾਅਦ ਤਾਂ ਬਸੰਤ ਕੌਰ ਨੇ ਜਿਵੇਂ ਵੀਰਾਂ ਨਾਲ ਕੋਈ ਵੈਰ ਹੀ ਬੰਨ੍ਹ ਲਿਆ ਸੀ।
ਅੱਛਾ।
ਕੁਲਦੀਪ ਵੀ ਹੁਣ ਥੋੜ੍ਹਾ ਸਿਆਣਾ ਹੋ ਗਿਆ ਸੀ ਤੇ ਉਹ ਇਹ ਰਵੱਈਆ ਆਪਣੀ ਮਾਂ ਦਾ ਵੀਰਾਂ ਪ੍ਰਤੀ ਦੇਖਦਾ ਸੀ।
ਹੂੰ।
ਉਹ ਆਪਣੀ ਮਾਂ ਬਸੰਤ ਕੌਰ ਨੂੰ ਸਮਝਾਉਂਦਾ ਵੀ ਮਾਂ, ਤੂੰ ਕਿਉਂ ਵੀਰਾਂ ਮਾਸੀ ਦੇ ਮਗਰ ਪਈ ਰਹਿੰਦੀ ਹੈ, ਕਿੰਨਾ ਤਾਂ ਉਹ ਮੇਰਾ ਪਿਆਰ ਕਰਦੀ ਹੈ, ਕਿੰਨਾ ਆਪਣੇ ਸਾਰਿਆਂ ਦਾ ਖਿਆਲ ਰੱਖਦੀ ਹੈ।
ਹੂੰ।
ਪਰ ਬਸੰਤ ਕੌਰ ਜਿਹੜੀ ਹੁਣ ਵੀਰਾਂ ਨੂੰ ਉਸ ਪਰਿਵਾਰ ਦਾ ਜੀ ਨਹੀਂ ਬਲਕਿ ਇੱਕ ਨੌਕਰਾਣੀ ਸਮਝਦੀ ਸੀ, ਉਹ ਕੁਲਦੀਪ ਨੂੰ ਕਹਿੰਦੀ ਵੀ ਤੈਨੂੰ ਇਹਦਾ ਕੀ ਹੇਜ ਮਾਰਦਾ, ਨੌਕਰ ਹੈ ਇਹ ਆਪਣੇ ਘਰ ਦੀ, ਤੈਨੂੰ ਨਹੀਂ ਪਤਾ ਪੁੱਤ ਨੌਕਰਾਂ ਤੋਂ ਕਿਵੇਂ ਕੰਮ ਕਰਾਈਦਾ।
ਹੂੰ। ਹੂੰ। ਅੱਛਾ।
ਬਸੰਤ ਕੌਰ ਕੁਲਦੀਪ ਨੂੰ ਇਹ ਗੱਲ ਸਮਝਾ ਤਾਂ ਦਿੰਦੀ, ਪਰ ਕੁਲਦੀਪ ਦੀ ਇਸ ਗੱਲ ਨਾਲ ਉਹਦੇ ਮਨ ਅੰਦਰ ਅੰਤਾਂ ਦਾ ਡਰ ਪੈਦਾ ਹੋ ਜਾਂਦਾ।
ਹੂੰ।
ਉਹਨੂੰ ਇਹੀ ਡਰ ਹੁੰਦਾ ਵੀ ਜੇ ਇਹਦੀ ਹਮਾਇਤ ਕਰ ਰਿਹਾ ਹੈ, ਕੱਲ੍ਹ ਨੂੰ ਕਿਤੇ ਇਹਦੇ ਹੱਕ 'ਚ ਹੀ ਨਾ ਹੋ ਜੇ, ਮੈਨੂੰ ਘਰੋਂ ਹੀ ਬਾਹਰ ਕੱਢ ਦੇ।
ਅੱਛਾ।
ਕਈ ਵਾਰ ਇਹੀ ਗੱਲ ਹੋਈ, ਜਦੋਂ ਬਸੰਤ ਕੌਰ ਨੇ ਵੀਰਾਂ ਨੂੰ ਝਿੜਕਣਾ ਤਾਂ ਕੁਲਦੀਪ ਨੇ ਆਪਣੀ ਮਾਂ ਬਸੰਤ ਕੌਰ ਨੂੰ ਚਿੰਬੜ ਜਾਣਾ।
ਅੱਛਾ।
ਤਾਂ ਬਸੰਤ ਕੌਰ ਦਾ ਡਰ ਹੋਰ ਗਹਿਰਾ ਹੁੰਦਾ ਗਿਆ। ਉਹਨੂੰ ਲੱਗਣ ਲੱਗਿਆ ਵੀ ਨਾ ਤਾਂ ਹੁਣ ਇਸ ਘਰ 'ਚ ਵੀਰਾਂ ਦੀ ਲੋੜ ਹੈ, ਤੇ ਦੂਜੇ ਪਾਸੇ ਜੇ ਵੀਰਾਂ ਰਹੂਗੀ ਤਾਂ ਕੁਲਦੀਪ ਦਾ ਰਵੱਈਆ ਮੇਰੇ ਪ੍ਰਤੀ ਵੀ ਬਦਲ ਜਾਊਗਾ।
ਹੂੰ।
ਕੱਲ੍ਹ ਨੂੰ ਜੇ ਇਹਨੂੰ ਇਹ ਸੱਚਾਈ ਪਤਾ ਲੱਗ ਗਈ ਵੀ ਮੈਂ ਇਹਦੀ ਮਾਂ ਨਹੀਂ, ਵੀਰਾਂ ਇਹਦੀ ਮਾਂ ਆ, ਮੇਰੇ ਨਾਲ ਪਤਾ ਨਹੀਂ ਕੀ ਕਰੂਗਾ, ਮੈਂ ਆਪਦੇ ਪੈਰਾਂ 'ਤੇ ਆਪ ਕਿਉਂ ਕੁਹਾੜੀ ਮਾਰਾਂ।
ਹੂੰ। ਹੂੰ। ਹੂੰ।
ਤਾਂ ਉਹਨੇ ਇੱਕ ਦਿਨ ਬੇਬੇ ਦਾਨੀ ਨਾਲ ਗੱਲ ਕਰੀ, ਮੈਨੂੰ ਔਲਾਦ ਚਾਹੀਦੀ ਸੀ, ਮੈਨੂੰ ਔਲਾਦ ਮਿਲ ਗਈ, ਸਰਦਾਰ ਹੈ ਨਹੀਂ, ਮੈਂ ਮੇਰੇ ਪੁੱਤ ਦੇ ਸਿਰ 'ਤੇ ਗੁਜ਼ਾਰਾ ਕਰਨਾ, ਮੈਂ ਨਹੀਂ ਚਾਹੁੰਦੀ ਵੀਰਾਂ ਕਰਕੇ ਕੁਲਦੀਪ ਮੇਰੇ ਤੋਂ ਦੂਰ ਹੋਵੇ।
ਅੱਛਾ। ਹੂੰ। ਹੂੰ। ਹੂੰ।
ਤਾਂ ਬੇਬੇ ਦਾਨੀ ਉਹਨੂੰ ਪੁੱਛਦੀ ਹੈ ਵੀ ਸਰਦਾਰਨੀ ਤੂੰ ਚਾਹੁੰਦੀ ਕੀ ਆ?
ਹੂੰ।
ਉਹ ਕਹਿੰਦੀ ਮੈਂ ਚਾਹੁੰਦੀ ਇਹ ਆ ਵੀ ਵੀਰਾਂ ਇਸ ਘਰ ਚੋਂ ਚਲੀ ਜਾਵੇ, ਜਿੰਨਾ ਪੈਸਾ ਉਹਨੂੰ ਚਾਹੀਦਾ, ਜੋ ਚੀਜ਼ ਉਹਨੂੰ ਚਾਹੀਦੀ ਹੈ ਉਹ ਇੱਥੋਂ ਲੈ ਜੇ, ਮੈਂ ਮਨਾ ਨਹੀਂ ਕਰਦੀ।
ਅੱਛਾ। ਅੱਛਾ। ਅੱਛਾ।
ਬੇਬੇ ਦਾਨੀ ਵੀਰਾਂ ਨਾਲ ਗੱਲ ਕਰਦੀ ਹੈ ਵੀ ਪੁੱਤ, ਸਰਦਾਰਨੀ ਦਾ ਇਹ ਹੁਕਮ ਆ।
ਹੂੰ।
ਤਾਂ ਵੀਰਾ ਕਹਿੰਦੀ ਮੈਂ ਇਸ ਘਰ ਨੂੰ ਕਿਉਂ ਛੱਡ ਕੇ ਜਾਵਾਂ, ਮੇਰਾ ਪੁੱਤ ਹੈ, ਮੈਂ ਇਸ ਘਰ ਦੀ ਜੜ ਲਾਈ ਹੈ।
ਹਾਂ।
ਬੇਬੇ ਦਾਨੀ ਉਹਨੂੰ ਸਮਝਾਉਂਦੀ ਹੈ ਵੀ ਪੁੱਤ, ਇਹ ਇਸ ਪਰਿਵਾਰ ਦੀ ਸ਼ਰਤ ਸੀ ਵੀ ਤੂੰ ਇਹਨਾਂ ਨੂੰ ਔਲਾਦ ਦੇਂਗੀ, ਮੁੜ ਕੇ ਇਸ ਘਰ 'ਤੇ ਨਾ ਉਸ ਬੱਚੇ 'ਤੇ ਤੂੰ ਕੋਈ ਆਪਣਾ ਹੱਕ ਰੱਖੇਂਗੀ, ਤੇਰੇ ਨਾਲ ਇਹ ਪਹਿਲਾਂ ਗੱਲਾਂ ਮੈਂ ਕਰੀਆਂ ਸੀ।
ਅੱਛਾ। ਹੂੰ।
ਉਹ ਕਹਿੰਦੀ ਤੈਨੂੰ ਪੈਸੇ ਦੇ ਰਹੀ ਹੈ, ਜੋ ਚੀਜ਼ ਚਾਹੀਦੀ ਹੈ ਤੈਨੂੰ ਤੂੰ ਉਹ ਲੈ, ਤੂੰ ਆਪਣੇ ਪਿੱਛੇ ਪਰਿਵਾਰ ਵੱਲ ਵੀ ਨਿਗਾਹ ਮਾਰ, ਕੀ ਹਾਲਤ ਨੇ ਉਹਨਾਂ ਦੇ, ਤੂੰ ਪੈਸੇ ਲੈ ਕੇ ਜਾ, ਉਹਨਾਂ ਦੀ ਹਾਲਤ ਸੁਧਰ ਜੂਗੀ।
ਹੂੰ। ਹੂੰ। ਹੂੰ।
ਵੀਰਾਂ ਸਬਰ ਦਾ ਘੁੱਟ ਭਰ ਕੇ ਬੇਬੇ ਦਾਨੀ ਦੀ ਗੱਲ ਮੰਨ ਲੈਂਦੀ ਹੈ ਤੇ ਉਹ ਉੱਥੋਂ ਚਲੀ ਜਾਂਦੀ ਹੈ।
ਅੱਛਾ। ਹੂੰ।
ਨਾ ਚਾਹੁੰਦੇ ਹੋਏ ਵੀ ਉਹ ਇਸ ਹਵੇਲੀ ਨੂੰ ਛੱਡ ਦਿੰਦੀ ਹੈ, ਪਰ ਉਹਦੇ ਅੰਦਰ ਪਤਾ ਨਹੀਂ ਕਿੰਨਾ ਕੁ ਅੰਤਾਂ ਦਾ ਕਰਲਾਪ ਸੀ ਜਿਹਨੇ ਇਸ ਪਰਿਵਾਰ ਨੂੰ ਕੋਈ ਬਦਅਸੀਸ ਦਿੱਤੀ ਤੇ ਮੁੜ ਕੇ ਇਸ ਪਰਿਵਾਰ 'ਚ ਖੁਸ਼ੀ ਨਹੀਂ ਆਈ।
ਅੱਛਾ।
ਕੁਲਦੀਪ ਇਸ ਪਿੱਛੋਂ ਬਿਮਾਰ ਰਹਿਣ ਲੱਗ ਗਿਆ।
ਅੱਛਾ।
ਕਈ ਦਿਨ ਕੁਲਦੀਪ ਜਦੋਂ ਵੀਰਾਂ ਨੂੰ ਉਸ ਹਵੇਲੀ ਨਹੀਂ ਦੇਖਦਾ ਤਾਂ ਉਹ ਆਪਣੀ ਮਾਂ ਬਸੰਤ ਕੌਰ ਨੂੰ ਪੁੱਛਦਾ ਵੀ ਮਾਂ, ਮਾਸੀ ਨਹੀਂ ਦੀਂਦੀ ਵੀਰਾਂ ਕਿਤੇ?
ਹੂੰ।
ਉਹ ਕਹਿੰਦੀ, ਪੁੱਤ ਆਪਣੇ ਕੰਮ ਕਰਨ ਆਈ ਸੀ ਉਹ, ਹੁਣ ਉਹਨੂੰ ਕੰਮ ਕਿਤੇ ਹੋਰ ਮਿਲ ਗਿਆ, ਉਹ ਚਲੀ ਗਈ।
ਅੱਛਾ।
ਇਹ ਗੱਲ ਸੁਣ ਕੇ ਜਿਵੇਂ ਉਹਦੇ ਅੰਦਰ ਕੋਈ ਤਾਰ ਫਿਰ ਗਈ ਹੋਵੇ।
ਅੱਛਾ।
ਉਹ ਕਹਿੰਦਾ, ਮਾਂ ਤੂੰ ਉਹਨੂੰ ਕਿਉਂ ਜਾਣ ਦਿੱਤਾ? ਕਿੰਨਾ ਆਪਣਾ ਕੰਮਕਾਰ ਸੰਭਾਲਦੀ ਸੀ ਉਹ, ਮੇਰਾ ਵੀ ਕਿੰਨਾ ਤੇ ਉਹ ਕਰਦੀ ਸੀ ਤੇਰੇ ਵਾਂਗੂ।
ਹੂੰ।
ਆਪਾਂ ਨੂੰ ਕੰਮ ਵਾਲੀ ਦੀ ਲੋੜ ਤਾਂ ਹੈ, ਤੂੰ ਰੱਖ ਲੈਂਦੀ।
ਹੂੰ।
ਉਹ ਕਹਿੰਦੀ, ਪੁੱਤ ਉਹਦੀ ਮਜਬੂਰੀ ਹੋਣੀ ਹੈ ਕੋਈ, ਉਹ ਆਪ ਜਵਾਬ ਦੇ ਕੇ ਗਈ, ਮੈਂ ਥੋੜ੍ਹੀ ਭੇਜੀ ਉਹ।
ਹੂੰ।
ਕੁਲਦੀਪ ਆਪਣੇ ਮਨ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕਰਦਾ ਹੈ, ਬੜੇ ਆਪਣੇ ਮਨ ਨੂੰ ਦਿਲਾਸੇ ਦਿੰਦਾ ਹੈ, ਪਰ ਪਤਾ ਨਹੀਂ ਅੰਦਰ ਇੱਕ ਉਹਦੇ ਕੀ ਖਿੱਚ ਸੀ ਜਿਹੜੀ ਉਹਨੂੰ ਬੇਚੈਨ ਰੱਖਦੀ ਸੀ।
ਅੱਛਾ।
ਉਹਨੇ ਕਈ ਵਾਰ ਬੇਬੇ ਦਾਨੀ ਨਾਲ ਵੀ ਗੱਲ ਕਰੀ, ਕਿਉਂਕਿ ਬੇਬੇ ਦਾਨੀ ਦਾ ਉਸ ਪਰਿਵਾਰ ਨਾਲ ਖਾਸਾ ਅਸਰ ਰਸੂਖ ਸੀ।
ਹੂੰ।
ਉਹਨੇ ਬੇਬੇ ਦਾਨੀ ਨਾਲ ਵੀ ਗੱਲ ਕਰੀ ਵੀ ਬੇਬੇ ਮੈਨੂੰ ਪਤਾ ਨਹੀਂ ਕਿਉਂ ਜਿੱਦਾਂ ਦੀ ਵੀਰਾਂ ਮਾਸੀ ਗਈ ਹੈ ਅੰਦਰ ਇੱਕ ਖਿੱਚ ਜਿਹੀ ਹੈ, ਤੜਫ ਜਿਹੀ ਹੈ। ਤਾਂ ਬੇਬੇ ਉਹਨੂੰ ਦੱਸਦੀ ਵੀ ਪੁੱਤ ਜੇ ਆਪਾਂ ਚਾਰ ਦਿਨ ਘਰੇ ਕੁੱਤਾ ਰੱਖ ਲਈਏ ਉਹਦੇ ਨਾਲ ਵੀ ਮੋਹ ਪੈ ਜਾਂਦਾ, ਤੇਰਾ ਉਹਦੇ ਨਾਲ ਮੋਹ ਸੀ, ਤੈਨੂੰ ਖੜਾਇਆ ਉਹਨੇ, ਤੈਨੂੰ ਪਾਲਿਆ, ਤੇਰਾ ਗੂੰ ਮੂੰਹ ਧੋਤਾ ਉਹਨੇ।
ਹੂੰ। ਹੂੰ। ਹਾਂ।
ਬੇਬੇ ਦਾਨੀ ਦੀਆਂ ਇਹਨਾਂ ਗੱਲਾਂ ਦਾ ਵੀ ਕੁਲਦੀਪ 'ਤੇ ਕੋਈ ਅਸਰ ਨਾ ਹੁੰਦਾ। ਉਹ ਗੱਲ ਸੁਣ ਤਾਂ ਲੈਂਦਾ ਪਰ ਉਹਨੂੰ ਗੱਲ ਇਹ ਜੱਚਦੀ ਨਹੀਂ ਸੀ, ਫੱਬਦੀ ਨਹੀਂ ਸੀ।
ਅੱਛਾ।
ਉਹ ਕਈ ਵਾਰ ਆਪਣੀ ਮਾਂ ਬਸੰਤ ਕੌਰ ਨਾਲ ਵੀ ਗੱਲ ਕਰਦਾ ਵੀ ਮਾਂ ਜੇ ਉਹ ਚਲੀ ਗਈ ਆਪਾਂ ਐਂ ਤਾਂ ਕਰ ਸਕਦੇ ਵੀ ਆਪਾਂ ਉਹਨੂੰ ਕਦੇ ਮਿਲ ਆਈਏ ਜਾ ਕੇ, ਜਾਂ ਆਪਾਂ ਉਹਨੂੰ ਚਿੱਠੀ ਪੱਤਰ ਭੇਜ ਦਿੰਦੇ ਹਾਂ ਕੋਈ, ਉਹ ਆਪਾਂ ਨੂੰ ਮਿਲਣ ਹੀ ਆ ਜੇ।
ਅੱਛਾ।
ਤਾਂ ਉਹਦੀ ਮਾਂ ਉਹਨੂੰ ਕੋਈ ਬਹਾਨਾ ਮਾਰ ਕੇ ਟਾਲ ਦਿੰਦੀ।
ਅੱਛਾ।
ਥੋੜ੍ਹਾ ਟਾਈਮ ਤਾਂ ਸਮਾਂ ਐਵੇਂ ਹੀ ਲੰਘ ਗਿਆ। ਕੁਲਦੀਪ ਦਾ ਬੇਬੇ ਦਾਨੀ ਨਾਲ ਵੀ ਸ਼ਾਇਦ ਚਿੱਤ ਲੱਗਿਆ ਰਹਿੰਦਾ, ਤਾਂ ਵੀਰਾਂ ਨੂੰ ਯਾਦ ਤਾਂ ਜ਼ਰੂਰ ਕਰਦਾ ਪਰ ਆਪਣਾ ਮਨ ਸਮਝਾਈ ਰੱਖਦਾ।
ਹੂੰ।
ਬੇਬੇ ਦਾਨੀ ਬਿਰਧ ਹੁੰਦੀ ਜਾਂਦੀ ਸੀ ਤਾਂ ਉਹਨੇ ਵੀ ਉਸ ਪਰਿਵਾਰ 'ਚ ਆਉਣਾ ਜਾਣਾ ਘੱਟ ਕਰਤਾ, ਕੰਮ ਛੱਡਤਾ।
ਹੂੰ। ਅੱਛਾ।
ਕੁਲਦੀਪ ਇਸ ਪਿੱਛੋਂ ਹੋਰ ਵੀ ਇਕੱਲਾ ਹੋ ਗਿਆ।
ਅੱਛਾ।
ਉਹ ਇਕੱਲਾ ਬੈਠਾ ਇਸੇ ਗੱਲ ਬਾਰੇ ਸੋਚਦਾ ਰਹਿੰਦਾ ਵੀ ਮੈਨੂੰ ਵੀਰਾਂ ਮਾਸੀ ਕਿਉਂ ਯਾਦ ਆਉਂਦੀ ਹੈ, ਕਿਉਂ ਇਸ ਘਰ 'ਚ ਮੈਨੂੰ ਉਹਦੀ ਕਮੀ ਮਹਿਸੂਸ ਹੁੰਦੀ ਹੈ, ਜਿੱਥੇ ਬਾਕੀ ਪਰਿਵਾਰ ਹੈ, ਮੇਰੀ ਮਾਂ ਮੇਰਾ ਇੰਨਾ ਕਰਦੀ ਹੈ, ਮੈਨੂੰ ਉਹ ਇਕੱਲੀ ਦੀ ਕਮੀ ਕਿਉਂ ਇੰਨੀ ਖੜਕਦੀ ਹੈ।
ਅੱਛਾ। ਹੂੰ।
ਪਰ ਉਹਦਾ ਮਨ ਉਹਨੂੰ ਕੋਈ ਜਵਾਬ ਨਾ ਦਿੰਦਾ।
ਹੂੰ।
ਜਿੱਥੇ ਉਹ ਪਹਿਲਾਂ ਕਦੇ ਦੁੱਖ ਸੁੱਖ ਬੇਬੇ ਦਾਨੀ ਨਾਲ ਕਰ ਲੈਂਦਾ, ਹੁਣ ਤਾਂ ਉਹ ਦੁੱਖ ਸੁੱਖ ਕਰਨੋਂ ਵੀ ਗਿਆ ਸੀ ਉਹ, ਕਿਉਂਕਿ ਬੇਬੇ ਆਉਣੋਂ ਹਟ ਗਈ ਸੀ।
ਹੂੰ। ਹੂੰ।
ਉਹਦੇ ਸੁਪਨਿਆਂ 'ਚ ਵੀ ਵੀਰਾਂ ਮਾਸੀ ਆਉਣ ਲੱਗ ਗਈ।
ਹੂੰ।
ਸੁੱਤੇ ਪਏ ਦੇ ਉਹਦੇ ਸੁਪਨਿਆਂ 'ਚ ਜਦੋਂ ਵੀਰਾਂ ਮਾਸੀ ਆ ਜਾਂਦੀ ਤਾਂ ਉਹ ਹੋਰ ਵੀ ਬੇਚੈਨ ਹੋ ਜਾਂਦਾ। ਉਹਨੂੰ ਅਕਸਰ ਹੀ ਆਪਣੀ ਵੀਰਾਂ ਮਾਸੀ ਦੇ ਸੁਪਨੇ ਆਉਂਦੇ ਰਹਿੰਦੇ।
ਅੱਛਾ।
ਇੱਕ ਦਿਨ ਉਹਨੂੰ ਪਏ ਪਏ ਨੂੰ ਸੁਪਨਾ ਆਇਆ ਵੀ ਜਿਵੇਂ ਉਹ ਵੀਰਾਂ ਮਾਸੀ ਦੇ ਪਿੱਛੇ ਪਿੱਛੇ ਭੱਜ ਰਿਹਾ ਤੇ ਉਹ ਉਹਦੇ ਅੱਗੇ ਅੱਗੇ ਕਿਸੇ ਨਹਿਰ 'ਚ ਡਿੱਗ ਗਈ।
ਹੂੰ। ਅੱਛਾ।
ਉਹ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਪਰ ਉਹਨੂੰ ਰੋਕ ਨਾ ਸਕਿਆ।
ਅੱਛਾ।
ਉਹ ਇੱਕਦਮ ਘਬਰਾ ਕੇ ਉੱਠਿਆ ਤੇ ਉਹਦੇ ਮੱਥੇ ਨੂੰ ਪਸੀਨਾ ਆ ਗਿਆ।
ਅੱਛਾ।
ਉਹ ਸੋਚਦਾ ਵੀ ਮੈਨੂੰ ਇਹੋ ਜਿਹਾ ਡਰਾਵਨਾ ਸੁਪਨਾ ਕਿਉਂ ਆਇਆ। ਫਿਰ ਉਹ ਇਹ ਵੀ ਸੋਚਦਾ ਵੀ ਸ਼ਾਇਦ ਵੀਰਾਂ ਮਾਸੀ ਨੂੰ ਮੇਰੀ ਲੋੜ ਨਾ ਹੋਵੇ, ਉਹ ਕਿਸੇ ਮੁਸੀਬਤ 'ਚ ਨਾ ਹੋਵੇ।
ਅੱਛਾ।
ਤੇ ਉਹ ਸਵੇਰੇ ਉੱਠਦਾ ਤੇ ਆਪਣੀ ਮਾਂ ਨਾਲ ਗੱਲਬਾਤ ਕਰੇ ਬਿਨਾਂ ਸਿੱਧਾ ਬੇਬੇ ਦਾਨੀ ਕੋਲ ਜਾਂਦਾ।
ਅੱਛਾ।
ਉਹ ਬੇਬੇ ਦਾਨੀ ਨੂੰ ਆਪਣਾ ਸੁਪਨਾ ਸੁਣਾਉਂਦਾ ਵੀ ਬੇਬੇ ਮੈਨੂੰ ਐਂ ਸੁਪਨਾ ਆਇਆ, ਮੈਨੂੰ ਲੱਗਦਾ ਵੀ ਵੀਰਾਂ ਮਾਸੀ ਨੂੰ ਆਪਣੀ ਲੋੜ ਹੈ।
ਹੂੰ।
ਬੇਬੇ ਦਾਨੀ ਜਿਹੜੀ ਸਾਰੀ ਸੱਚਾਈ ਜਾਣਦੀ ਸੀ, ਉਹ ਜਿਵੇਂ ਤਿਵੇਂ ਉਹਨੂੰ ਬਰਗਲਾਉਣ ਦੀ ਕੋਸ਼ਿਸ਼ ਕਰਦੀ ਹੈ।
ਹੂੰ।
ਉਹ ਕਹਿੰਦਾ, ਬੇਬੇ ਮੈਂ ਹੁਣ ਵੱਡਾ ਹੋ ਗਿਆ, ਹੁਣ ਤੂੰ ਗੱਲਾਂ 'ਤੇ ਪੜਦੇ ਜੇ ਨਾ ਪਾ, ਮੈਨੂੰ ਇਹ ਜ਼ਰੂਰ ਪਤਾ ਵੀ ਵੀਰਾਂ ਮਾਸੀ ਨਾਲ ਮੇਰਾ ਕੋਈ ਰਿਸ਼ਤਾ, ਪਤਾ ਨਹੀਂ ਇਸ ਜਨਮ ਦਾ, ਪਤਾ ਨਹੀਂ ਪਿਛਲੇ ਜਨਮ ਦਾ।
ਹੂੰ। ਹੂੰ।
ਜੇ ਤੈਨੂੰ ਕੋਈ ਸੱਚਾਈ ਪਤਾ ਹੈ ਮੈਨੂੰ ਦੱਸ ਦੇ, ਨਹੀਂ ਸੱਚਾਈ ਦੱਸਣੀ ਤਾਂ ਮੈਨੂੰ ਉਹਦਾ ਥਹੁ ਪਤਾ ਦੱਸ ਦੇ, ਮੈਂ ਉਹਨੂੰ ਇੱਕ ਵਾਰ ਮਿਲ ਕੇ ਜ਼ਰੂਰ ਆਉਣਾ।
ਅੱਛਾ।
ਜਦੋਂ ਕੁਲਦੀਪ ਬੇਬੇ ਦਾਨੀ ਨਾਲ ਥੋੜ੍ਹੀ ਤਲਖੀ 'ਚ ਗੱਲ ਕਰਦਾ ਤਾਂ ਉਹ ਭਾਵੁਕ ਹੋ ਕੇ ਉਹਨੂੰ ਸਾਰੀ ਸੱਚਾਈ ਦੱਸ ਦਿੰਦੀ ਹੈ, ਪਰ ਉਹ ਤੇ ਇੱਕ ਨੇਮ ਲੈਂਦੀ ਹੈ।
ਅੱਛਾ।
ਅੱਛਾ।
ਉਹ ਕਹਿੰਦੀ ਵੀ ਮੈਂ ਤੈਨੂੰ ਸਾਰੀ ਸੱਚਾਈ ਦੱਸਦੀ ਹਾਂ, ਪਰ ਮੈਨੂੰ ਦੋ ਵਚਨ ਦੇ, ਇੱਕ ਤਾਂ ਤੂੰ ਆਪਣੀ ਮਾਂ ਨੂੰ ਇਹ ਗੱਲ ਨਹੀਂ ਦੱਸੇਂਗਾ, ਦੂਜਾ ਤੂੰ ਕਦੇ ਵੀਰਾਂ ਨੂੰ ਮਿਲਣ ਨਹੀਂ ਜਾਏਗਾ।
ਵੀ ਤੂੰ ਆਪਣੀ ਮਾਂ ਨੂੰ ਇਹ ਨਹੀਂ ਦੱਸੇਂਗਾ, ਮੈਂ ਤੈਨੂੰ ਸੱਚ ਦੱਸਤਾ।
ਹਾਂ।
ਅੱਛਾ।
ਕੁਲਦੀਪ ਕਹਿੰਦਾ ਠੀਕ ਹੈ, ਮੈਨੂੰ ਤੇਰਾ ਬਚਨ ਮਨਜ਼ੂਰ ਆ। ਉਹਨਾਂ ਸਮਿਆਂ 'ਚ ਸ਼ਾਇਦ ਜ਼ਬਾਨਾਂ ਦੀ ਕੀਮਤ ਵੀ ਹੁੰਦੀ ਸੀ।
ਹੂੰ।
ਉਹ ਕਹਿੰਦਾ ਤੈਨੂੰ ਬਚਨ ਦਿੱਤਾ ਮੈਂ, ਮੈਂ ਨਹੀਂ ਦੱਸੂੰਗਾ, ਨਾ ਮੈਂ ਜਾਊਂਗਾ।
ਹੂੰ। ਹੂੰ।
ਤਾਂ ਉਹ ਦੱਸਦੀ ਹੈ ਵੀ ਉਹ ਤੇਰੀ ਮਾਸੀ ਨਹੀਂ, ਉਹ ਤੇਰੀ ਅਸਲ ਮਾਂ ਆ। ਤੈਨੂੰ ਜਿਹੜੀ ਖਿੱਚ ਉਹਦੇ ਅੰਦਰੋਂ ਮਹਿਸੂਸ ਹੁੰਦੀ ਆ ਸ਼ੁਰੂ ਤੋਂ ਹੀ, ਉਹ ਉਹਦੀ ਮਮਤਾ ਦੀ ਖਿੱਚ ਹੈ।
ਅੱਛਾ।
ਕੁਲਦੀਪ ਇਹ ਗੱਲ ਸੁਣ ਕੇ ਹੱਕਾ ਬੱਕਾ ਰਹਿ ਜਾਂਦਾ, ਉਹ ਭਾਵੁਕ ਹੋ ਜਾਂਦਾ। ਉਹਨੂੰ ਐਂ ਲੱਗਦਾ ਜਿਵੇਂ ਉਹਦੇ ਥੱਲੋਂ ਜ਼ਮੀਨ ਨਿਕਲ ਗਈ ਹੋਵੇ।
ਅੱਛਾ।
ਉਹ ਸੋਚਦਾ ਵੀ ਜਿਹਨੂੰ ਮੇਰੀ ਮਾਂ ਮੇਰੇ ਸਾਹਮਣੇ ਨੌਕਰਾਣੀ ਬਣਾ ਕੇ ਪੇਸ਼ ਕਰਦੀ ਰਹੀ ਹੈ, ਉਹ ਮੇਰੀ ਮਾਂ ਆ। ਮੈਂ ਉਹ 'ਤੇ ਤਸ਼ੱਦਦ ਹੁੰਦਾ ਵੀ ਦੇਖਿਆ ਅਤੇ ਮੈਂ ਕੁਛ ਕਰ ਨਹੀਂ ਸਕਿਆ।
ਹੂੰ।
ਉਹ ਇਹ ਵੀ ਸੋਚਦਾ ਵੀ ਮੇਰੀ ਮਾਂ ਬਸੰਤ ਕੌਰ ਨੇ ਉਹਦੇ ਨਾਲ ਇਹੋ ਜਿਹਾ ਕਿਉਂ ਕਰਿਆ, ਜਦ ਉਹਨਾਂ ਨੂੰ ਔਲਾਦ ਦੀ ਲੋੜ ਸੀ, ਜਿਹਨੇ ਉਹਨੂੰ ਔਲਾਦ ਦਿੱਤੀ ਹੈ ਉਹਨੇ ਉਹੀ ਘਰੋਂ ਕੱਢਤੀ, ਉਹਨੇ ਥੋੜ੍ਹੀ ਵੀ ਪਰਵਾਹ ਨਾ ਕਰੀ ਮੇਰੀ ਮਮਤਾ ਦੀ।
ਹੂੰ। ਹੂੰ। ਹੂੰ।
ਬੇਬੇ ਦਾਨੀ ਦੀ ਗੱਲ ਸੁਣ ਕੇ ਉਹ ਭਰੇ ਮਨ ਨਾਲ ਘਰੇ ਆ ਜਾਂਦਾ।
ਹੂੰ।
ਪਰ ਇਸ ਪਿੱਛੋਂ ਤਾਂ ਜਿਵੇਂ ਉਹਨੇ ਮੰਜਾ ਹੀ ਮੱਲ ਲਿਆ ਸੀ, ਕਿਉਂਕਿ ਉਹਨੂੰ ਸੱਚਾਈ ਵੀ ਪਤਾ ਲੱਗ ਗਈ ਸੀ ਅਤੇ ਦੂਜਾ ਉਹ ਕਰ ਵੀ ਕੁਛ ਨਹੀਂ ਸੀ ਸਕਦਾ, ਕਿਉਂਕਿ ਬੇਬੇ ਦਾਨੀ ਨੂੰ ਉਹਨੇ ਬਚਨ ਦੇ ਦਿੱਤਾ ਸੀ।
ਅੱਛਾ। ਹੂੰ।
ਬਸੰਤ ਕੌਰ ਨੂੰ ਇਸ ਗੱਲ ਦਾ ਭੋਰਾ ਵੀ ਇਲਮ ਨਹੀਂ ਸੀ ਵੀ ਬੇਬੇ ਦਾਨੀ ਨੇ ਇਹਨੂੰ ਸੱਚਾਈ ਦੱਸਤੀ। ਉਹਨੂੰ ਇਹ ਲੱਗਦਾ ਵੀ ਬਿਮਾਰ ਰਹਿੰਦਾ।
ਅੱਛਾ।
ਉਹਨੇ ਬੜੇ ਓੜ ਪੋੜ ਕਰਨੇ, ਉਹਨੇ ਉਹਦੇ ਯਾਰਾਂ ਦੋਸਤਾਂ ਨੂੰ ਵੀ ਕਹਿਣਾ ਵੀ ਇਹਨੂੰ ਬਾਹਰ ਲੈ ਜਾਓ, ਉਹਨੇ ਉਹਦਾ ਜੀਅ ਲਵਾਉਣ ਦੀਆਂ ਲੱਖਾਂ ਕੋਸ਼ਿਸ਼ਾਂ ਕਰਨੀਆਂ, ਪਰ ਕੁਲਦੀਪ 'ਤੇ ਕੋਈ ਅਸਰ ਨਾ ਹੋਣਾ, ਕਿਉਂਕਿ ਉਹਦੇ ਅੰਦਰ ਦਾ ਬੋਝ ਉਹਨੂੰ ਮੰਜੇ ਤੋਂ ਉੱਠਣ ਨਹੀਂ ਸੀ ਦਿੰਦਾ, ਨਾ ਉਹ ਕਿਸੇ ਨਾਲ ਇਹ ਗੱਲ ਕਰ ਸਕਦਾ ਸੀ।
ਹੂੰ। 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 ਹੂੰ।
ਕਾਫੀ ਦਿਨ ਐਵੇਂ ਬੀਤ ਗਏ, ਕੁਲਦੀਪ ਦੀ ਸਿਹਤ 'ਚ ਕੋਈ ਸੁਧਾਰ ਨਾ ਹੋਇਆ। ਕਈ ਵੈਦ ਹਕੀਮ ਡਾਕਟਰ ਦੇਖੇ ਗਏ, ਪਰ ਉਹਦੀ ਬਿਮਾਰੀ ਦਾ ਕੋਈ ਇਲਾਜ ਨਾ ਮਿਲਿਆ।
ਹੂੰ। ਇਹ
ਜਦੋਂ ਕੁਲਦੀਪ ਦੇ ਹਾਲ ਦਾ ਬੇਬੇ ਦਾਨੀ ਨੂੰ ਪਤਾ ਲੱਗਿਆ ਤਾਂ ਉਹ ਵੀ ਕੁਲਦੀਪ ਦਾ ਪਤਾ ਲੈਣ ਆਈ।
ਅੱਛਾ।
ਬੇਬੇ ਦਾਨੀ ਨੂੰ ਦੇਖ ਕੇ ਕੁਲਦੀਪ ਦੇ ਜਿਵੇਂ ਸਰੀਰ 'ਚ ਥੋੜ੍ਹੀ ਜਿਹੀ ਜਾਨ ਆ ਗਈ ਹੋਵੇ।
ਅੱਛਾ।
ਉਹ ਉੱਠਿਆ ਤੇ ਉੱਠ ਕੇ ਬੇਬੇ ਦਾਨੀ ਦੇ ਗਲ ਲੱਗ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ।
ਅੱਛਾ।
ਬਸੰਤ ਕੌਰ ਕੋਲੇ ਖੜ੍ਹੀ ਦੇਖਦੀ ਹੈ ਵੀ ਇਹਨੂੰ ਅਚਾਨਕ ਕੀ ਹੋ ਗਿਆ।
ਹੂੰ।
ਉਹ ਸੋਚਦੀ ਹੈ ਵੀ ਮੇਰੇ ਕੋਲ ਤਾਂ ਨਾ ਕਦੇ ਇਹ ਰੋਇਆ, ਨਾ ਇਹਨੇ ਮੈਨੂੰ ਕਦੇ ਦਿਲ ਦੀ ਗੱਲ ਦੱਸੀ ਹੈ, ਇਹ ਇਹਦੀ ਕੀ ਲੱਗਦੀ ਹੈ ਜਿਹੜਾ ਇਹਦੇ ਗਲ ਲੱਗ ਲੱਗ ਰੋ ਰਿਹਾ ਇਹ।
ਹੂੰ।
ਬੇਬੇ ਦਾਨੀ ਦੇ ਘਰੇ ਆਉਣ ਨਾਲ ਕੁਲਦੀਪ ਦੀ ਸਿਹਤ 'ਚ ਜਿਵੇਂ ਸੁਧਾਰ ਹੋ ਗਿਆ।
ਅੱਛਾ।
ਬਸੰਤ ਕੌਰ ਇਹ ਸਾਰਾ ਕੁਝ ਦੇਖ ਕੇ ਬੇਬੇ ਦਾਨੀ ਨੂੰ ਪੁੱਛਦੀ ਹੈ ਵੀ ਬੇਬੇ, ਮੈਂ ਤਾਂ ਕੋਈ ਡਾਕਟਰ ਨਹੀਂ ਛੱਡਿਆ, ਮੈਂ ਕੋਈ ਵੈਦ ਨਹੀਂ ਛੱਡਿਆ, ਨਾ ਇਹਨੇ ਮੈਨੂੰ ਕੋਈ ਗੱਲ ਦੱਸੀ ਹੈ, ਨਾ ਮੇਰੇ ਗਲ ਲੱਗ ਕੇ ਇਹ ਕਦੇ ਰੋਇਆ, ਤੈਨੂੰ ਦੇਖ ਕੇ ਭੁੱਬਾਂ ਮਾਰ ਕੇ ਰੋਣ ਲੱਗ ਗਿਆ ਤੇ ਇਹਦੀ ਸਿਹਤ 'ਚ ਥੋੜ੍ਹਾ ਸੁਧਾਰ ਵੀ ਲੱਗਦਾ, ਵੀ ਮੈਨੂੰ ਗੱਲ ਦੱਸ ਕੀ ਹੈ, ਤੈਨੂੰ ਪਤਾ ਤਾਂ ਦੱਸ ਦੇ, ਨਹੀਂ ਤੂੰ ਮੈਨੂੰ ਇਹਨੂੰ ਪੁੱਛ ਕੇ ਦੱਸ ਦੇ, ਮੈਨੂੰ ਤਾਂ ਇਹ ਕੁਝ ਦੱਸਦਾ ਨਹੀਂ।
ਹੂੰ। ਹੂੰ। ਅੱਛਾ। ਹੂੰ।
ਤਾਂ ਬੇਬੇ ਦਾਨੀ ਦੱਸਦੀ ਹੈ ਵੀ ਵੀਰਾਂ ਦੇ ਪ੍ਰਤੀ ਇਹਦੇ ਅੰਦਰ ਜਿਹੜੀ ਮਮਤਾ ਦੀ ਖਿੱਚ ਹੈ ਉਹ ਇਹਨੂੰ ਟਿਕਣ ਨਹੀਂ ਦਿੰਦੀ।
ਹੂੰ।
ਤੂੰ ਇਹਨੂੰ ਉੱਥੋਂ ਜਾਣ ਤੋਂ ਰੋਕਦੀ ਹੈ, ਇਹਨੂੰ ਵੀਰਾਂ ਤੋਂ ਮਿਲਣ ਤੋਂ ਰੋਕਦੀ ਹੈ, ਇਹ ਗੱਲ ਵੀ ਕਿਸੇ ਨਾਲ ਨਹੀਂ ਕਰ ਸਕਦਾ। ਮੇਰੇ ਕੋਲ ਆਇਆ ਸੀ, ਮੈਂ ਸਾਰੀ ਗੱਲ ਦੱਸੀ ਸੀ, ਪਰ ਮੈਂ ਤੋਂ ਵਚਨ ਲਿਆ ਸੀ ਵੀ ਨਾ ਤੂੰ ਆਪਣੀ ਮਾਂ ਨੂੰ ਦੱਸੇਂਗਾ, ਨਾ ਤੂੰ ਵੀਰਾਂ ਨੂੰ ਮਿਲਣ ਜਾਏਗਾ। ਤਾਂ ਬਸੰਤ ਕੌਰ ਬੇਬੇ ਦਾਨੀ ਦੀ ਇਹ ਗੱਲ ਸੁਣ ਕੇ ਹੱਕੀ ਬੱਕੀ ਰਹਿ ਜਾਂਦੀ ਹੈ। ਤਾਂ ਉਹ ਸੋਚਦੀ ਹੈ ਵੀ ਮੈਂ ਇੰਨੇ ਯਤਨ ਕਰੇ, ਮੈਂ ਇਹਨੂੰ ਪੁੱਤਾਂ ਵਾਂਗੂ ਪਾਲਿਆ, ਇਹਨੇ ਮੇਰੀ ਕਦੇ ਖਬਰਸਾਰ ਨਹੀਂ ਲਈ, ਅਤੇ ਵੀਰਾਂ ਪ੍ਰਤੀ ਇਹਦੀ ਜਿਹੜੀ ਤੜਫ ਹੈ ਉਹ ਇਹਨੂੰ ਇਸ ਕਦਰ ਬੇਚੈਨ ਕਰ ਰਹੀ ਹੈ ਵੀ ਇਹ ਮੰਜੇ 'ਚੋਂ ਨਹੀਂ ਉੱਠਦਾ।
ਤਾਂ ਉਹ ਕਿਉਂਕਿ ਪੁੱਤ ਸੀ ਉਹਦਾ, ਕਿਉਂਕਿ ਬਸੰਤ ਕੌਰ ਨੇ ਤਾਂ ਉਹਨੂੰ ਸ਼ੁਰੂ ਤੋਂ ਹੀ ਪੁੱਤ ਮੰਨਿਆ ਸੀ, ਬੇਸ਼ੱਕ ਦੀ ਉਹਨੇ ਉਹਨੂੰ ਢਿੱਡੋਂ ਨਹੀਂ ਸੀ ਜੰਮਿਆ, ਪਰ ਉਹਦੇ ਅੰਦਰ ਵੀ ਤਾਂ ਉਹਦੇ ਪ੍ਰਤੀ ਮਮਤਾ ਸੀ।
ਹੂੰ। ਹੂੰ। ਹਾਂ।
ਉਹ ਬੇਬੇ ਦਾਨੀ ਨਾਲ ਗੱਲ ਕਰਦੀ ਹੈ ਵੀ ਬੇਬੇ ਫਿਰ ਹੁਣ ਆਪਾਂ ਕਰੀਏ ਕੀ, ਜਿਵੇਂ ਇਹ ਠੀਕ ਹੁੰਦਾ ਮੈਂ ਉਹ ਸਭ ਕਰਨ ਨੂੰ ਤਿਆਰ ਹਾਂ, ਇਹ ਠੀਕ ਹੋਣਾ ਚਾਹੀਦਾ।
ਹੂੰ। ਅੱਛਾ।
ਇਹਦੇ ਮੂੰਹ 'ਤੇ ਚਮਕ ਉਹੀ ਰੌਣਕ ਆਉਣੀ ਚਾਹੀਦੀ ਹੈ, ਇਹਦੇ ਬਿਨਾਂ ਮੇਰਾ ਹੈ ਹੀ ਕੌਣ, ਇਹਨੂੰ ਦੇਖ ਦੇਖ ਕੇ ਤਾਂ ਮੈਂ ਜਿਉਂਦੀ ਹਾਂ।
ਹੂੰ। ਹੂੰ। ਹੂੰ।
ਤਾਂ ਬੇਬੇ ਦਾਨੀ ਦੱਸਦੀ ਹੈ ਵੀ ਇਹਦਾ ਇਲਾਜ ਇੱਕ ਹੀ ਹੈ, ਜਾਂ ਤਾਂ ਇਹਨੂੰ ਵੀਰਾਂ ਦੇ ਕੋਲ ਮਿਲਾ ਲਿਆ ਜਾਂ ਵੀਰਾਂ ਨੂੰ ਇੱਥੇ ਲਿਆ।
ਹੂੰ। ਹੂੰ। ਹੂੰ।
ਤਾਂ ਬੇਬੇ ਦਾਨੀ ਉਹਨੂੰ ਕਹਿੰਦੀ ਵੀ ਦੇਖ ਧੀਏ, ਮੈਂ ਤੈਨੂੰ ਧੀ ਬਣਾ ਕੇ ਕਹਿੰਦੀ ਹਾਂ ਵੀ ਜਿਹੜੇ ਪੁੱਤ ਦੀ ਖਾਤਰ, ਜਿਹੜੀ ਔਲਾਦ ਦੀ ਖਾਤਰ ਤੂੰ ਐਡਾ ਵੱਡਾ ਕਦਮ ਚੱਕਿਆ ਸੀ, ਜੇ ਕੱਲ੍ਹ ਨੂੰ ਇਹ ਬਿਮਾਰ ਹੋ ਗਿਆ, ਹੋਰ ਜ਼ਿਆਦਾ ਇਹਦੀ ਸਿਹਤ ਖਰਾਬ ਹੋ ਗਈ, ਇਹੀ ਨਾ ਰਿਹਾ, ਤੂੰ ਆਪਣੀ ਫੋਕੀਆਂ ਆਕੜਾਂ ਸ਼ੋਹਰਤਾਂ ਕੀ ਕਰਨੀਆਂ ਨੇ?
ਹੂੰ।
ਇਹ ਵੀਰਾਂ ਲਈ ਤੜਫਦਾ, ਇਹਨੂੰ ਜਾਂ ਵੀਰਾਂ ਕੋਲ ਮਿਲਾ ਲਿਆ ਜਾਂ ਵੀਰਾਂ ਨੂੰ ਇੱਥੇ ਲਿਆ, ਬਾਕੀ ਜਿਵੇਂ ਇਹ ਕਹੂਗਾ ਤੂੰ ਉਵੇਂ ਕਰ ਲੈ।
ਹੂੰ। ਹਾਂ।
ਤਾਂ ਉਹ ਕਹਿੰਦੀ ਹੈ ਵੀ ਤੇਰੇ ਵਾਸਤੇ ਵੀਰਾਂ ਨੂੰ ਇਸ ਘਰ 'ਚ ਰੱਖਣਾ ਕੋਈ ਵੱਡੀ ਗੱਲ ਨਹੀਂ, ਪਰ ਤੂੰ ਇੱਕ ਪੁੱਤ ਨੂੰ ਉਹਦੀ ਮਾਂ ਤੋਂ ਵੱਖ ਕਰ ਰਹੀ ਹੈ, ਇਹ ਤੈਨੂੰ ਸ਼ਰਾਪ ਲੱਗਣਾ।
ਹੂੰ। ਹੂੰ।
ਤਾਂ ਬਸੰਤ ਕੌਰ ਦੀਆਂ ਜਿਵੇਂ ਬੇਬੇ ਦਾਨੀ ਦੀਆਂ ਗੱਲਾਂ ਸੁਣ ਕੇ ਅੱਖਾਂ ਖੁੱਲ੍ਹ ਗਈਆਂ।
ਹੂੰ।
ਉਹ ਸੋਚਦੀ ਹੈ ਵੀ ਉਹ ਦੋ ਰੋਟੀਆਂ ਦੀ ਮਾਰ ਸੀ, ਜੇ ਮੈਂ ਰੱਖ ਵੀ ਲੈਂਦੀ ਤਾਂ ਕਿੱਡੀ ਕੁ ਵੱਡੀ ਗੱਲ ਸੀ, ਸਾਰੇ ਘਰ ਦੇ ਕੰਮ ਵੀ ਕਰਦੀ ਸੀ, ਨਾ ਮੇਰੇ ਕਦੇ ਉਹ ਮੂਹਰੇ ਬੋਲੀ ਸੀ।
ਹੂੰ। ਹੂੰ।
ਜੇ ਮੈਂ ਕੁਲਦੀਪ ਨੂੰ ਇਹ ਦੱਸ ਵੀ ਦਿੰਦੀ ਵੀ ਇਹ ਤੇਰੀ ਮਾਂ ਆ, ਕੁਲਦੀਪ ਕਿਹੜਾ ਮੇਰਾ ਮੂੰਹ ਫਟਕਾਰਦਾ ਸੀ, ਇਹਨੇ ਕਿਹੜਾ ਮੈਨੂੰ ਆਪਣੀ ਮਾਂ ਕਦੇ ਮੰਨਿਆ ਨਹੀਂ ਸੀ।
ਹੂੰ। ਹੂੰ।
ਭਾਵੇਂ ਵੀਰਾਂ ਦੀ ਤੜਫ ਇਹਦੇ ਅੰਦਰ ਹੈਗੀ ਸੀ, ਮੈਨੂੰ ਵੀ ਤਾਂ ਮਾਵਾਂ ਵਾਂਗੂ ਪਿਆਰ ਕਰਦਾ ਹੀ ਸੀ ਇਹ।
ਹੂੰ।
ਉਹ ਮੰਨਦੀ ਹੈ ਵੀ ਉਹਦੇ ਤੋਂ ਗਲਤੀ ਹੋਈ ਹੈ, ਤੇ ਉਹ ਬੇਬੇ ਦਾਨੀ ਨਾਲ ਗੱਲ ਕਰਦੀ ਹੈ ਵੀ ਬੇਬੇ ਮੈਂ ਆਪਣੀ ਭੁੱਲ ਬਖਸ਼ਾਉਣਾ ਚਾਹੁੰਦੀ ਹਾਂ, ਮੈਨੂੰ ਵੀਰਾਂ ਕੋਲ ਲੈ ਚੱਲ।
ਹੂੰ। ਅੱਛਾ। ਅੱਛਾ।
ਤਾਂ ਬੇਬੇ ਦਾਨੀ ਉਹਨੂੰ ਵੀਰਾਂ ਕੋਲ ਲੈ ਕੇ ਜਾਂਦੀ ਹੈ।
ਹੂੰ।
ਵੀਰਾਂ ਦੇ ਜਦੋਂ ਘਰੇ ਪਹੁੰਚਦੇ ਆ, ਵੀਰਾਂ ਦੇ ਘਰ ਦੇ ਉਹੀ ਪਹਿਲਾਂ ਵਰਗੇ ਹਾਲਾਤ, ਤੇ ਉਹ ਘਰ 'ਚ ਹੀ ਕੋਈ ਕੰਮ ਕਰ ਰਹੀ ਹੁੰਦੀ ਹੈ।
ਹੂੰ। ਅੱਛਾ।
ਬੇਬੇ ਦਾਨੀ ਨੂੰ ਤੇ ਬਸੰਤ ਕੌਰ ਨੂੰ ਦੇਖ ਕੇ ਵੀਰਾਂ ਦਾ ਜਿਵੇਂ ਚਾਅ ਨਹੀਂ ਸੀ ਚੱਕਿਆ ਜਾਂਦਾ, ਪਰ ਉਹ ਅੰਦਰੋਂ ਅੰਦਰੀ ਚਿੰਤਤ ਵੀ ਸੀ ਵੀ ਇਹ ਮੇਰੇ ਦਰ 'ਤੇ ਕਿਵੇਂ ਆ ਗਈਆਂ।
ਅੱਛਾ। ਅੱਛਾ।
ਵੀਰਾਂ ਭੱਜ ਕੇ ਬੇਬੇ ਦਾਨੀ ਦੇ ਤੇ ਬਸੰਤ ਕੌਰ ਦੇ ਪੈਰੀਂ ਹੱਥ ਲਾਉਂਦੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਲੈਂਦੀ ਹੈ।
ਅੱਛਾ। ਅੱਛਾ।
ਉਹਨਾਂ ਨੂੰ ਅੰਦਰ ਲਿਜਾਂਦੀ ਹੈ, ਗੱਲਾਂ ਬਾਤਾਂ ਕਰਦੀ ਹੈ ਤੇ ਕੁਲਦੀਪ ਦਾ ਹਾਲ ਚਾਲ ਪੁੱਛਦੀ ਹੈ।
ਹੂੰ।
ਬਸੰਤ ਕੌਰ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਦਾ, ਪਰ ਉਹ ਭਰੇ ਜੇ ਮਨ ਨਾਲ ਉਹਦੇ ਮੂਹਰੇ ਪੱਲਾ ਕਰ ਲੈਂਦੀ ਹੈ।
ਹੂੰ।
ਉਹ ਕਹਿੰਦੀ ਮੇਰਾ ਪੁੱਤ ਮੈਨੂੰ ਮੇਰੀ ਝੋਲੀ ਪਾ ਦੇ।
ਅੱਛਾ।
ਤਾਂ ਵੀਰਾਂ ਨੂੰ ਬਸੰਤ ਕੌਰ ਦੀ ਇਹ ਗੱਲ ਸੁਣ ਕੇ ਕੁਝ ਸਮਝ ਨਹੀਂ ਪੈਂਦੀ।
ਹੂੰ।
ਉਹ ਕਹਿੰਦੀ ਮੈਂ ਤੁਹਾਡਾ ਪੁੱਤ ਤੁਹਾਨੂੰ ਦੇ ਤਾਂ ਆਈ ਸੀ।
ਹੂੰ।
ਉਹ ਕਹਿੰਦੀ ਭਾਵੇਂ ਤੂੰ ਮੇਰਾ ਪੁੱਤ ਮੇਰੀ ਝੋਲੀ ਪਾ ਆਈ ਸੀ, ਪਰ ਤੂੰ ਰੂਹ ਤਾਂ ਆਪਣੇ ਨਾਲ ਹੀ ਲੈ ਆਈ ਸੀ, ਮੇਰੇ ਕੋਲ ਤਾਂ ਸਿਰਫ ਇੱਕ ਬੁੱਤ ਛੱਡ ਕੇ ਆਈ ਹੈ।
ਹੂੰ। ਅੱਛਾ।
ਇਹ ਗੱਲ ਕਹਿੰਦੇ ਕਹਿੰਦੇ ਬਸੰਤ ਕੌਰ ਦੀਆਂ ਭੁੱਬਾਂ ਨਿਕਲ ਜਾਂਦੀਆਂ ਤੇ ਉਹ ਅੱਗੇ ਦੱਸਦੀ ਹੈ ਵੀ ਜਿੱਦਾਂ ਦੀ ਤੂੰ ਘਰ ਛੱਡ ਕੇ ਆਈ ਹੈ, ਉਹ ਤੈਨੂੰ ਉਦੋਂ ਦਾ ਯਾਦ ਕਰਦਾ, ਆਨੇ ਬਹਾਨੇ ਕਦੇ ਮੇਰੇ ਕੋਲ ਕਦੇ ਬੇਬੇ ਦਾਨੀ ਕੋਲ ਤੇਰੀਆਂ ਗੱਲਾਂ ਕਰਦਾ। ਹੁਣ ਤਾਂ ਹਾਲ ਇਹ ਹੋ ਗਿਆ ਵੀ ਬੇਬੇ ਦਾਨੀ ਨੇ ਉਹਨੂੰ ਇੱਕ ਦਿਨ ਦੱਸਤਾ ਵੀ ਤੂੰ ਉਹਦੀ ਅਸਲ ਮਾਂ ਆ।
ਹੂੰ। ਜੁੜ ਗਏ।
ਹੁਣ ਤਾਂ ਹਾਲ ਇਹ ਹੋ ਗਿਆ ਵੀ ਤੇਰੇ ਵਿਛੋੜੇ 'ਚੋਂ ਮੰਜੇ ਨਾਲ ਹੀ ਲੱਗ ਗਿਆ।
ਹੂੰ।
ਜੇ ਉਹਨੂੰ ਕੋਈ ਠੀਕ ਕਰ ਸਕਦਾ ਤਾਂ ਸਿਰਫ ਤੂੰ ਆ।
ਅੱਛਾ।
ਉਹ ਕਹਿੰਦੀ, ਮੈਂ ਤੈਨੂੰ ਲੈਣ ਆਈ ਹਾਂ, ਤੂੰ ਮੇਰੇ ਨਾਲ ਚੱਲ, ਮੇਰੇ ਪੁੱਤ ਨੂੰ ਵੀ ਸੰਭਾਲ, ਉਸ ਹਵੇਲੀ ਨੂੰ ਵੀ ਜਿਹਨੂੰ ਤੈਂ ਰੰਗ ਭਾਗ ਲਾਏ ਸੀ, ਤੇ ਮੈਨੂੰ ਵੀ ਸੰਭਾਲ।
ਅੱਛਾ।
ਉਸ ਹਵੇਲੀ ਦੇ ਰਾਹ ਤੈਨੂੰ ਅੱਜ ਵੀ ਉਡੀਕਦੇ ਆ, ਮੈਂ ਮੇਰੀ ਭੁੱਲ ਬਖਸ਼ਾਉਣ ਆਈ ਹਾਂ, ਮੇਰੀਆਂ ਭੁੱਲਾਂ ਤੂੰ ਬਖਸ਼ ਦੇ।
ਹੂੰ।
ਇਹ ਕਹਿ ਕੇ ਬਸੰਤ ਕੌਰ ਵੀਰਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ ਤੇ ਭੁੱਬਾਂ ਮਾਰ-ਮਾਰ ਰੋਂਦੀ ਹੈ। ਉਹ ਇਹ ਵੀ ਕਹਿੰਦੀ ਹੈ ਵੀ ਮੈਂ ਤੇਰੇ ਨਾਲ ਬਹੁਤ ਵਧੀਕੀਆਂ ਕਰੀਆਂ, ਤੇਰਾ ਜੇਰਾ ਵੱਡਾ ਹੈ, ਤੂੰ ਮੈਨੂੰ ਮਾਫ ਕਰ ਦੇ।
ਹੂੰ।
ਬਸੰਤ ਕੌਰ ਦੀਆਂ ਸਾਰੀਆਂ ਗੱਲਾਂ ਸੁਣ ਕੇ ਵੀਰਾਂ ਵੀ ਆਪਣਾ ਰੋਣਾ ਨਹੀਂ ਰੋਕ ਸਕਦੀ।
ਹੂੰ।
ਉਹ ਕਹਿੰਦੀ, ਮੈਂ ਵੀ ਇਕੱਲਾ ਇਕੱਲਾ ਦਿਨ ਮਰ ਮਰ ਕੇ ਕੱਟਿਆ, ਤੁਹਾਡੇ ਮੂਹਰੇ ਮੈਂ ਬੋਲ ਨਹੀਂ ਸਕਦੀ ਸੀ, ਢਿੱਡ ਨਹੀਂ ਫਰੋਲ ਸਕਦੀ ਸੀ, ਮੈਂ ਤਾਂ ਇਹ ਗੱਲ ਕਿਸੇ ਕੋਲ ਕਰ ਵੀ ਨਹੀਂ ਸੀ ਸਕਦੀ, ਮੈਨੂੰ ਪਤਾ ਮੈਂ ਦਿਨ ਕਿਵੇਂ ਕੱਢੇ ਆ।
ਹੂੰ। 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 ਹੂੰ।
ਸ਼ਾਇਦ ਮੇਰੇ ਉਹੀ ਖਿੱਚ ਨੇ, ਮੇਰੇ ਅੰਦਰ ਦੇ ਵਿਰਾਗ ਨੇ ਕੁਲਦੀਪ ਨੂੰ ਵੀ ਟਿਕਣ ਨਹੀਂ ਦਿੱਤਾ।
ਹੂੰ।
ਇਸ ਤੋਂ ਬਾਅਦ ਬੇਬੇ ਦਾਨੀ, ਬਸੰਤ ਕੌਰ ਤੇ ਵੀਰਾਂ ਵਾਪਸ ਹਵੇਲੀ ਮੁੜਦੇ ਆ।
ਅੱਛਾ।
ਵੀਰਾਂ ਨੂੰ ਹਵੇਲੀ ਲਿਆ ਕੇ ਬਸੰਤ ਕੌਰ ਭੱਜ ਕੇ ਕੁਲਦੀਪ ਵੱਲ ਨੂੰ ਜਾਂਦੀ ਹੈ। ਉਹਨੂੰ ਮੰਜੇ ਤੇ ਪਈ ਨੂੰ ਕਹਿੰਦੀ ਹੈ, ਦੇਖ ਮੈਂ ਕਿਹਨੂੰ ਲੈ ਕੇ ਆਈ ਹਾਂ।
ਅੱਛਾ।
ਜਦੋਂ ਹੀ ਕੁਲਦੀਪ ਮੰਜੇ ਤੋਂ ਉੱਠਦਾ ਤਾਂ ਬਸੰਤ ਕੌਰ ਵੀਰਾਂ ਨੂੰ ਆਵਾਜ਼ ਮਾਰਦੀ ਹੈ। ਵੀਰਾਂ ਦਾ ਨਾਂ ਸੁਣ ਕੇ ਤੇ ਸਾਹਮਣੇ ਖੜੀ ਦੇਖ ਕੇ ਕੁਲਦੀਪ ਦੀਆਂ ਤਾਂ ਜਿਵੇਂ ਭੁੱਬਾਂ ਨਿਕਲ ਜਾਂਦੀਆਂ।
ਅੱਛਾ।
ਉਹ ਭੱਜ ਕੇ ਆ ਕੇ ਵੀਰਾਂ ਨੂੰ ਚਿੰਬੜਦਾ ਤੇ ਉੱਚੀ ਉੱਚੀ ਰੋਂਦਾ ਬੱਚਿਆਂ ਵਾਂਗ।
ਅੱਛਾ।
ਤੇ ਉਸ ਦਿਨ ਤਾਂ ਇਹ ਲੱਗਦਾ ਸੀ ਜਿਵੇਂ ਉਸ ਹਵੇਲੀ ਦੀਆਂ ਕੰਧਾਂ ਵੀ ਰੋਂਦੀਆਂ ਹੋਣ।
ਅੱਛਾ।
ਜਿਹੜੀਆਂ ਖੁਸ਼ੀਆਂ ਉਸ ਘਰ ਚੋਂ ਗਾਇਬ ਹੋ ਗਈਆਂ ਸੀ, ਵੀਰਾਂ ਦੇ ਆਉਣ ਨਾਲ ਉਹ ਘਰ ਫੁੱਲਾਂ ਵਾਂਗੂ ਮਹਿਕ ਜਾਂਦਾ।
ਅੱਛਾ।
ਤੇ ਕਹਿੰਦੇ ਉਸ ਪਰਿਵਾਰ ਦੇ ਵਿੱਚ ਵੀਰਾਂ, ਬਸੰਤ ਕੌਰ ਤੇ ਕੁਲਦੀਪ ਇਕੱਠੇ ਰਹੇ।
ਹਾਂ।
ਕੁਲਦੀਪ ਦਾ ਵਿਆਹ ਦੋਵੇਂ ਮਾਵਾਂ ਨੇ ਚਾਈਂ ਚਾਈਂ ਕਰਿਆ ਤੇ ਬਸੰਤ ਕੌਰ ਨੇ ਸਾਰੇ ਕਾਰਜ ਵੀਰਾਂ ਤੋਂ ਕਰਵਾਏ।
ਅੱਛਾ।
ਬਸੰਤ ਕੌਰ ਬਿਰਧ ਹੋਈ ਤਾਂ ਉਹ ਮੰਜੇ ਨਾਲ ਜੁੜ ਗਈ, ਬਿਮਾਰ ਰਹਿਣ ਲੱਗ ਪਈ ਤੇ ਉਹਦੀ ਸਾਂਭ ਸੰਭਾਲ ਵੀਰਾਂ ਨੇ ਆਪਣੇ ਹੱਥੀਂ ਕਰੀ।
ਹੂੰ। ਹੂੰ।
ਵੀਰਾਂ ਨੇ ਆਪਣੇ ਦਿਲ 'ਚ ਕਦੇ ਵੀ ਇਹ ਮਲਾਲ ਨਹੀਂ ਸੀ ਰੱਖਿਆ ਵੀ ਇਹਨੇ ਮੇਰੇ ਨਾਲ ਇੰਨੀਆਂ ਵਧੀਕੀਆਂ ਕਰੀਆਂ ਨੇ। ਤੇ ਬਸੰਤ ਕੌਰ ਕਹਿੰਦੇ ਆਪਣੀ ਆਖਰੀ ਸਾਹਾਂ ਤੇ ਵੀ ਵੀਰਾਂ ਮੂਹਰੇ ਸਿਰਫ ਹੱਥ ਬੰਨ੍ਹਦੀ ਰਹਿ ਗਈ। ਉਹ ਤੋਂ ਉਸ ਵਕਤ ਵੀ ਭੁੱਲਾਂ ਬਖਸ਼ਾਉਂਦੀ ਸੀ।
ਅੱਛਾ।
ਭਾਵੇਂ ਬਸੰਤ ਕੌਰ ਮੰਜੇ ਨਾਲ ਜੁੜ ਗਈ ਸੀ, ਪਰ ਵੀਰਾਂ ਨੇ ਕਦੇ ਵੀ ਉਸ ਘਰ ਤੇ ਮਾਲਕੀ ਹੱਕ ਨਹੀਂ ਸੀ ਰੱਖਿਆ। ਉਸ ਪਰਿਵਾਰ ਦੇ ਵਿੱਚ ਕੋਈ ਵੀ ਫੈਸਲਾ ਲੈਣਾ ਹੁੰਦਾ ਤਾਂ ਵੀਰਾਂ ਆਪ ਕਹਿੰਦੀ ਵੀ ਬਸੰਤ ਕੌਰ ਨੂੰ ਪੁੱਛੋ।
ਅੱਛਾ।
ਉਹ ਕੁਲਦੀਪ ਨੂੰ ਵੀ ਕਹਿੰਦੀ, ਤੇਰੀ ਵੱਡੀ ਮਾਂ ਨੂੰ ਪੁੱਛ।
ਅੱਛਾ।
ਤਾਂ ਬਸੰਤ ਕੌਰ ਭੁੱਬਾਂ ਮਾਰ-ਮਾਰ ਰੋਂਦੀ ਵੀ ਜਿਹੜੀ ਗੱਲ ਦਾ ਮੈਨੂੰ ਮਲਾਲ ਰਹਿੰਦਾ ਸੀ ਵੀ ਇਹਨੇ ਆ ਕੇ ਮੈਥੋਂ ਮੇਰੀ ਚੌਧਰ ਖੋਹ ਲੈਣੀ ਹੈ, ਇਹਨੇ ਆ ਕੇ ਹਵੇਲੀ ਤੇ ਦਬਦਬਾ ਪਾ ਲੈਣਾ, ਇਹ ਅੱਜ ਵੀ ਮੈਨੂੰ ਐਡਾ ਮਾਣ ਸਤਿਕਾਰ ਦਿੰਦੀ ਹੈ।
ਹੂੰ।
ਵਿਆਹ ਦੇ ਪਿੱਛੋਂ ਕੁਲਦੀਪ ਦੇ ਜਦੋਂ ਔਲਾਦ ਹੋਈ, ਕੁਲਦੀਪ ਦੇ ਜਿਹੜੇ ਚਾਅ ਲਾਡ ਵੀਰਾਂ ਨਹੀਂ ਸੀ ਕਰ ਸਕੀ, ਉਹਨੇ ਆਪਣੇ ਪੋਤੇ ਤੇ ਕਰੇ। ਉਹਨੇ ਆਪਣੇ ਪੁੱਤ ਦਾ ਬਚਪਨ ਆਪਣੇ ਪੋਤੇ ਵਿੱਚ ਦੀ ਹੰਢਾਇਆ।
ਕਹਾਣੀ ਬਹੁਤ ਸੋਹਣੀ ਸੀ। ਬਸੰਤ ਕੌਰ ਜਿਹਨੂੰ ਆਪਣੇ ਪੈਸੇ ਤੇ ਰੁਤਬੇ ਦਾ ਇੰਨਾ ਹੰਕਾਰ ਸੀ, ਉਹ ਇਹ ਗੱਲ ਭੁੱਲ ਗਈ ਸੀ ਕਿ ਰਿਸ਼ਤੇ ਕਦੇ ਵੀ ਪੈਸੇ ਨਾਲ ਨਹੀਂ ਖਰੀਦੇ ਜਾਂਦੇ। ਜਿਹੜੇ ਰਿਸ਼ਤੇ ਨੂੰ ਪਾਉਣ ਲਈ, ਔਲਾਦ ਨੂੰ ਪਾਉਣ ਲਈ ਉਹਨੇ ਇੰਨਾ ਵੱਡਾ ਕਦਮ ਚੁੱਕਿਆ ਤੇ ਇਸੇ ਰੁਤਬੇ ਦੇ ਹੰਕਾਰ ਵਿੱਚ ਉਹਨੇ ਉਸ ਔਲਾਦ ਨੂੰ ਗਵਾ ਲੈਣਾ ਸੀ। ਜੇ ਉਹ ਸਹੀ ਸਮਾਂ ਰਹਿੰਦੇ ਆਪਣਾ ਫੈਸਲਾ ਨਾ ਬਦਲਦੀ ਤੇ ਵੀਰਾਂ ਨੂੰ ਵਾਪਸ ਨਾ ਲਿਆਉਂਦੀ ਤਾਂ ਸ਼ਾਇਦ ਉਹਦੇ ਰੁਤਬੇ ਤੇ ਪੈਸੇ ਦੇ ਨਾਲ ਨਾਲ ਉਹਦਾ ਪੁੱਤ ਵੀ ਚਲਿਆ ਜਾਣਾ ਸੀ।
ਬਿਲਕੁਲ ਜੀ।
ਸੋ ਦਰਸ਼ਕੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਸਾਨੂੰ ਕਮੈਂਟ ਕਰਕੇ, ਮੈਸੇਜ ਕਰਕੇ ਜ਼ਰੂਰ ਦੱਸ ਸਕਦੇ ਹੋ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖਦੇ ਰਹੋ zindaginama। ਧੰਨਵਾਦ।